ਇੱਕ ਕੋਈ ਪੈਰਾਮਿਲਟਰੀ ਫੋਰਸ ਦਾ ਜਵਾਨ ਸੀ, ਉਹ ਪੱਟਾਂ ਤੇ ਥਾਪੀ ਮਾਰ ਕੇ ਐਂ ਕਰਕੇ ਉਕਸਾਉਣ ਦੀ ਕੋਸ਼ਿਸ਼ ਕਰ ਰਿਹਾ ਸੀ।
ਕਿ ਪੱਟਾਂ ਦੇ ਉੱਤੇ ਥਾਪੀਆਂ ਮਾਰ ਰਹੇ ਨੇ, ਟਰੈਕਟਰ ਟਰਾਲੀਆਂ ਦਾ ਨੁਕਸਾਨ ਕਰ ਰਹੇ ਨੇ, ਗੱਡੀਆਂ ਤੋੜ ਰਹੇ ਨੇ, ਝੰਡੇ, ਕਿਸਾਨੀ ਝੰਡੇ ਤੱਕ ਪੈਰਾਂ ਦੇ ਵਿੱਚ ਮਿੱਧ ਰਹੇ ਨੇ। ਤਾਂ ਇਹ ਹੱਕ ਕਿਸ ਨੇ ਦੇ ਦਿੱਤਾ? ਇਹ ਅਧਿਕਾਰ ਕਿਸ ਨੇ ਦੇ ਦਿੱਤਾ? ਕਿਉਂ ਗੋਲੀ ਚਲਾਉਣ ਦੀ ਨੌਬਤ ਪੈ ਗਈ? ਕੀ ਜੋ ਸ਼ੁਭਕਰਨ ਸੀ ਉਹਦੇ ਕੋਲ ਏ ਕੇ ਸੰਤਾਲੀ ਸੀ? ਕਿ ਉਹਨੇ ਏ ਕੇ ਸੰਤਾਲੀ ਫੜ ਕੇ ਫਾਇਰ ਕਰ ਰਿਹਾ ਸੀਗਾ, ਜਾਂ ਫਿਰ ਸ਼ੁਭਕਰਨ ਤੁਹਾਡੇ ਉੱਤੇ ਤੋਪ ਦੇ ਨਾਲ ਕੋਈ ਗੋਲੇ ਦਾਗ ਰਿਹਾ ਸੀ? ਇਹ ਵੀ ਕਿਸੇ ਦਾ ਪੁੱਤ ਹੈ, ਇਹ ਵੀ ਕਿਸੇ ਦਾ ਬੱਚਾ ਹੈ ਔਰ ਇਸ ਨੂੰ ਮਾਰਿਆ ਨਾ ਜਾਵੇ। ਜੇ ਗੋਲੀ ਮਾਰਨੀ ਸੀ, ਜੇ ਇੰਨਾ ਤੁਹਾਨੂੰ ਲੱਗਦਾ ਸੀ ਕਿ ਤੁਹਾਡੀ ਸੇਫਟੀ ਦੇ ਉੱਤੇ ਖਤਰਾ ਆ ਰਿਹਾ, ਪੈਰ ਦੇ ਉੱਤੇ ਗੋਲੀ ਮਾਰ ਦਿੰਦੇ, ਪੱਟ ਦੇ ਉੱਤੇ ਮਾਰ ਦਿੰਦੇ। ਜੇ ਤੁਹਾਨੂੰ
ਮੁੰਡਾ ਵਾਪਸ ਨਹੀਂ ਆਉਣਾ ਉਹਨਾਂ ਦਾ, ਉਹਦੇ ਸਿਰ ਤੇ ਮਾਂ ਦਾ ਸਾਇਆ ਨਹੀਂ ਸੀ, ਦਾਦੀ ਨੇ ਪਾਲਿਆ ਸੀ, ਪਿਤਾ ਵੀ ਮੈਂਟਲੀ ਤੌਰ ਤੇ ਠੀਕ ਨਹੀਂ ਗੇ। ਪਿਛਲੇ ਅੰਦੋਲਨ ਤੋਂ haryana ਸਰਕਾਰ ਨੇ ਜਾਂ ਕੇਂਦਰ ਸਰਕਾਰ ਨੇ ਬਹੁਤ ਕੁਝ ਸਿੱਖ ਲਿਆ, ਪਰ ਕਿਸਾਨ ਲੀਡਰਾਂ ਨੇ ਕੱਖ ਨਹੀਂ ਸਿੱਖਿਆ।
ਉਹ ਮੁੰਡਾ ਬਈ ਸਿੰਘੂ border ਗਿਆ ਸੀ, ਸਵੇਰੇ ਚਾਰ ਵਜੇ ਉਹ ਵਾਪਸ ਆ ਰਿਹਾ ਸੀ। ਅਨੰਦਪੁਰ ਸਾਹਿਬ ਉਹਦਾ ਪਿੰਡ ਸੀਗਾ, ਆਪਣੇ ਪਿੰਡ ਜਾ ਰਿਹਾ ਸੀ, ਰਾਸ਼ਨ ਦੇ ਕੇ ਆ ਰਿਹਾ ਸੀਗਾ, ਐਕਸੀਡੈਂਟ ਹੋ ਜਾਂਦਾ ਹੈ, ਉਹਦੀ ਰੀੜ੍ਹ ਦੀ ਹੱਡੀ ਟੁੱਟ ਗਈ ਔਰ ਉਹ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਕਹਿੰਦਾ ਮੇਰੇ ਘਰੇ ਕੋਈ ਕਿਸਾਨ ਲੀਡਰ ਨਹੀਂ ਪਹੁੰਚਿਆ। ਹੁਣ ਸ਼ੁਭਕਰਨ ਦੇ ਘਰ ਘਰ ਕਿੰਨੇ ਦਿਨ ਲੋਕੀ ਆ ਕੇ ਬਹਿ ਜਾਣਗੇ? ਕੋਈ ਲੀਡਰ ਜਾਊਗਾ, ਕੋਈ ਲੀਡਰ ਬੈਠੂਗਾ ਉਹਨਾਂ ਦੇ ਘਰੇ? ਉਗਰਾਹਾਂ ਨੇ ਇਹ ਵੀ ਜ਼ਿਕਰ ਕੀਤਾ, ਕਹਿੰਦੇ ਕਿ ਮੈਂ ਤਾਂ ਡੱਲੇਵਾਲ ਨੂੰ ਫੋਨ ਕੀਤਾ ਸੀ, ਪਰ ਡੱਲੇਵਾਲ ਨੇ ਮੇਰਾ ਫੋਨ ਹੀ ਨਹੀਂ ਚੱਕਿਆ। ਹਾਂ, ਪੰਧੇਰ ਨੂੰ ਕਹਿੰਦੇ ਮੈਂ ਜ਼ਰੂਰ ਗੱਲਬਾਤ ਕਰ ਰਿਹਾ ਸੀ, ਉਸ ਦੇ ਨਾਲ ਮੈਂ ਰਾਬਤੇ ਦੇ ਵਿੱਚ ਸੀਗਾ, ਉਸ ਦੇ ਨਾਲ ਮੈਂ ਲਗਾਤਾਰ ਚਰਚਾ ਕਰ ਰਿਹਾ ਸੀ ਔਰ ਕਹਿੰਦੇ ਮੈਂ ਵਾਰਨ ਵੀ ਕਰ ਰਿਹਾ ਸੀ ਕਿ ਸੋਚ ਸਮਝ ਕੇ ਐਕਸ਼ਨ ਲਿਓ ਕਿਉਂਕਿ ਤੁਸੀਂ ਮੱਥਾ ਸਟੇਟ ਨਾਲ ਲਗਾ ਰਹੇ ਹੋ। ਮੈਂ ਤੇ ਵਿਕਰਮ ਸ਼ੰਭੂ border ਦੇ ਉੱਤੇ ਮੌਜੂਦ ਹਾਂ। ਤੇਰਾਂ ਤਰੀਕ ਨੂੰ ਕਿਸਾਨ ਸ਼ੰਭੂ border ਦੇ ਉੱਤੇ ਪਹੁੰਚ ਗਏ ਸੀ। ਉਸ ਤੋਂ ਬਾਅਦ ਜਦੋਂ ਤੇਰਾਂ ਨੂੰ ਆਉਂਦੇ ਨੇ, ਤੇਰਾਂ ਚੌਦਾਂ ਦੋ ਦਿਨ ਲਗਾਤਾਰ ਅੱਥਰੂ ਗੈਸ ਦੇ ਗੋਲੇ ਦਾਗੇ ਜਾਂਦੇ ਨੇ। ਕਿਸਾਨ ਫਿਰ ਆਪਣਾ ਪ੍ਰੋਗਰਾਮ ਰੋਕ ਦਿੰਦੇ ਨੇ। ਉਸ ਤੋਂ ਬਾਅਦ ਕੇਂਦਰ ਦੇ ਨਾਲ ਗੱਲਬਾਤ ਸ਼ੁਰੂ ਹੋ ਜਾਂਦੀ ਹੈ, ਕੇਂਦਰ ਗੱਲਬਾਤ ਦੇ ਲਈ ਬੁਲਾਉਂਦਾ ਹੈ। ਹਾਲਾਂਕਿ ਕੇਂਦਰ ਦੇ ਵੱਲੋਂ ਪ੍ਰਸਤਾਵ ਵੀ ਦਿੱਤਾ ਜਾਂਦਾ ਹੈ, ਪਰ ਕਿਸਾਨਾਂ ਦੇ ਵੱਲੋਂ ਉਸ ਪ੍ਰਸਤਾਵ ਨੂੰ ਰੱਦ ਕੀਤਾ ਜਾਂਦਾ ਹੈ ਔਰ ਫਿਰ ਕਿਸਾਨਾਂ ਦੇ ਵੱਲੋਂ delhi ਜਾਣ ਦੀ ਕਾਲ ਦਿੱਤੀ ਜਾਂਦੀ ਹੈ। ਇੱਕੀ ਤਰੀਕ ਨੂੰ ਕਾਲ ਦਿੱਤੀ ਗਈ ਸੀ, ਪਰ ਇੱਕੀ ਨੂੰ ਵੀ ਉਹੀ ਤਸਵੀਰ ਵਾਪਰੀ ਜੋ ਤੇਰਾਂ ਨੂੰ ਵਾਪਰੀ ਸੀ। ਅੱਥਰੂ ਗੈਸ ਦੇ ਗੋਲੇ ਦਾਗੇ ਗਏ ਔਰ ਖਨੌਰੀ ਦੇ ਉੱਤੇ ਇੱਕ ਨੌਜਵਾਨ ਦੀ ਮੌਤ ਹੋ ਗਈ। ਉਸ ਤੋਂ ਬਾਅਦ ਕਿਸਾਨਾਂ ਨੇ ਫੇਰ ਆਪਣਾ delhi ਜਾਣ ਦਾ ਪ੍ਰੋਗਰਾਮ ਦੋ ਦਿਨਾਂ ਦੇ ਵਾਸਤੇ ਰੋਕ ਦਿੱਤਾ ਹੈ। ਅੱਜ ਸ਼ੰਭੂ border ਦੇ ਉੱਤੇ ਕਿਸਾਨ ਕਾਲੇ ਦਿਵਸ ਵਜੋਂ ਮਨਾ ਰਹੇ ਨੇ। ਰੋਸ ਹੈ ਕਿਸਾਨਾਂ ਅੰਦਰ ਔਰ ਅੱਜ ਸ਼ੰਭੂ ਦੇ ਉੱਤੇ ਕਿਸਾਨ ਉਦਾਸ ਨੇ। ਵਿਕਰਮ ਨਾਲ ਵੀ ਗੱਲਬਾਤ ਕਰਦੇ ਹਾਂ। ਵਿਕਰਮ, ਤੇਰਾਂ ਨੂੰ ਤੁਸੀਂ ਉਰੇ ਸੀ, ਚੌਦਾਂ ਨੂੰ ਸੀ ਔਰ ਲਗਾਤਾਰ ਉਸ ਤੋਂ ਬਾਅਦ ਤੱਕ ਕਵਰ ਹੀ ਕਰਦੇ ਰਹੇ। ਤੇਰਾਂ ਔਰ ਚੌਦਾਂ ਵਾਲਾ ਮਾਹੌਲ ਔਰ ਅੱਜ ਦਾ ਮਾਹੌਲ, ਤੁਹਾਨੂੰ ਕਿੰਨਾ ਕੁ ਫਰਕ ਨਜ਼ਰ ਆ ਰਿਹਾ?
ਗਗਨ, ਬਹੁਤ ਜ਼ਿਆਦਾ ਫਰਕ ਆ ਨੌਜਵਾਨਾਂ ਦੇ ਵਿੱਚ ਤਾਂ ਅਸੀਂ ਕਿਉਂਕਿ ਲਗਾਤਾਰ ਪਹਿਲੇ ਦਿਨੋਂ ਵੀ ਕਵਰ ਕਰਦੇ ਰਹੇ ਹਾਂ। ਲੋਕਾਂ ਦੇ ਵਿੱਚ ਪਹਿਲਾਂ ਨਾਲੋਂ ਗੁੱਸਾ ਵਧਿਆ ਲੋਕਾਂ ਦਾ। ਜਦੋਂ ਟੋਹ ਕੇ ਦੇਖਦੇ ਆ ਲੋਕ ਵੀ ਲੋਕ ਕੀ ਡਰੇ ਆ, ਸਹਿਮੇ ਆ।
ਡਰ ਨਹੀਂ, ਉਦਾਸੀ ਹੈ ਲੋਕਾਂ ਦੇ ਵਿੱਚ ਕਿ ਇੱਕ ਨੌਜਵਾਨ ਇਹਨਾਂ ਦੇ ਵਿੱਚੋਂ ਚਲਾ ਗਿਆ, ਕਿਉਂਕਿ ਜਦੋਂ ਅਸੀਂ ਥੋੜ੍ਹਾ ਜਿਹਾ ਪਿਛੋਕੜ ਬੰਦੇ ਦਾ ਝਾ ਫਰੋਲਦੇ ਹਾਂ ਵੀ ਜਿਹੜਾ ਬੰਦਾ ਗਿਆ ਉਹ ਕੀ ਸੀਗਾ, ਉਦੋਂ ਫਿਰ ਮਨ ਖਰਾਬ ਹੁੰਦਾ। ਬੇਸ਼ੱਕ ਉਹਨੂੰ ਕਰੋੜ ਰੁਪਈਆ ਉਹਦੇ ਪਰਿਵਾਰ ਨੂੰ ਮਿਲ ਜੂਗਾ, ਪਰ ਉਹ ਮੁੰਡਾ ਨਹੀਂ ਵਾਪਸ ਆਉਣਾ। ਉਹਦੀ ਭੈਣ ਨੂੰ ਨੌਕਰੀ ਮਿਲ ਜੂਗੀ, ਪਰ ਉਹ ਮੁੰਡਾ ਵਾਪਸ ਨਹੀਂ ਆਉਣਾ ਉਹਨਾਂ ਦਾ। ਉਹਦੇ ਸਿਰ ਤੇ ਮਾਂ ਦਾ ਸਾਇਆ ਨਹੀਂ ਸੀ, ਦਾਦੀ ਨੇ ਪਾਲਿਆ ਸੀ, ਪਿਤਾ ਵੀ ਮੈਂਟਲੀ ਤੌਰ ਤੇ ਠੀਕ ਨਹੀਂ ਗੇ। ਪਰ ਜਦੋਂ ਉਹ ਸਾਰੀਆਂ ਚੀਜ਼ਾਂ ਬੈਕਗਰਾਉਂਡ ਬੰਦੇ ਦਾ ਪਤਾ ਲੱਗਦਾ ਨਾ, ਉਦੋਂ ਕੱਲਾ ਕੱਲਾ ਬੰਦਾ ਜਦੋਂ ਹੱਥ ਲਾ ਕੇ ਫਰੋਲ ਕੇ ਦੇਖਦੇ ਆ ਵੀ ਕੀ ਹੋ ਰਿਹਾ, ਤਾਂ ਉਹ ਖਨੌਰੀ ਵਾਲੀ ਉਹ ਗੱਲ ਯਾਦ ਕਰ ਰਿਹਾ। ਉਹ ਇਸ ਗੱਲ ਦਾ ਵੀ ਲੋਕਾਂ ਨੂੰ ਦਰਦ ਤੇ ਦਿੱਕਤ ਮਹਿਸੂਸ ਹੁੰਦੀ ਹੈ ਬਈ ਫੋਰਸ ਜਿਹੜੀ ਉਹ ਪੱਟਾਂ ਤੇ ਥਾਪੀਆਂ ਮਾਰ ਰਹੀ ਸਾਨੂੰ ਦੇਖ ਦੇਖ ਕੇ। ਹਾਲਾਂਕਿ ਕੁਝ ਨੌਜਵਾਨ ਵੀ, ਕਿਉਂਕਿ ਲਗਾਤਾਰ ਇੱਥੇ ਅਸੀਂ ਦੇਖ ਰਹੇ ਹਾਂ, ਤਾਂ ਜਾਬਤੇ 'ਚ ਰਹਿਣ ਲਈ ਵਾਰ-ਵਾਰ ਅਪੀਲ ਕੀਤੀ ਜਾ ਰਹੀ ਹੈ ਵੀ ਜਾਬਤੇ 'ਚ ਰਹੋ, ਕਿਉਂਕਿ ਲੋਕਾਂ ਦੇ ਵਿੱਚ ਜੋਸ਼ ਸੀਗਾ ਪਹਿਲੇ ਦਿਨ ਇਸ ਚੀਜ਼ ਨੂੰ ਲੈ ਕੇ ਕਿ ਅਸੀਂ delhi ਕੂਚ ਕਰਨਾ। ਜਦੋਂ ਪਹਿਲੇ ਦਿਨ ਬੈਰੀਗੇਡ ਪੱਟੇ ਆ, ਬਹੁਤ ਉਤਸ਼ਾਹ ਸੀ ਉਸ ਦਿਨ ਵੀ ਲੋਕਾਂ 'ਚ। ਹਾਲਾਂਕਿ ਹੁਣ ਵੀ ਜੋਸ਼ ਉਤਸ਼ਾਹ ਤਾਂ ਹੈਗਾ, ਜਦੋਂ ਇੱਕ ਵਾਰ ਮਾੜੀ ਜੀ ਕਾਲ ਦਿੰਦੇ ਆ ਤਾਂ ਗਰਮ ਹੋ ਜਾਂਦੇ ਆ ਨੌਜਵਾਨ ਵੀ ਕਿ ਅਸੀਂ ਤਾਂ delhi ਜਾਵਾਂਗੇ। ਪਰ delhi ਜਾ ਕੇ ਮਸਲੇ ਦਾ ਹੱਲ ਹੋਣਾ ਜਾਂ ਇੱਥੇ ਬਹਿ ਕੇ ਹੋਣਾ, ਉਹ ਆਗੂਆਂ ਨੇ ਡਿਸਾਈਡ ਕਰਨਾ ਵੀ ਅਸੀਂ ਅਗਲੀ ਰੂਪਰੇਖਾ ਕੀ ਤੈਅ ਕਰਨੀ ਹੈ। ਕਿਉਂਕਿ ਕੱਲ੍ਹ ਵਾਲੀ ਜਿਹੜੀ ਐਸਕੇਐਮ ਦੀ ਮੀਟਿੰਗ ਆ ਨਾ, ਉਹਦੇ ਤੋਂ ਬਾਅਦ ਇੱਕ ਚੀਜ਼ ਕਲੀਅਰ ਹੋ ਗਈ ਹੈ ਜਿਹੜੀ ਡੱਲੇਵਾਲ ਹੁਣਾਂ ਨੂੰ ਜਾਂ ਪੰਧੇਰ ਹੁਣਾਂ ਨੂੰ ਸ਼ਾਇਦ ਗਗਨ ਲੱਗਦਾ ਸੀ, ਜਿੰਨਾ ਕਿ ਅਸੀਂ ਫੀਲ ਕੀਤਾ, ਉਹਨਾਂ ਨੂੰ ਸ਼ਾਇਦ ਇਹ ਲੱਗਦਾ ਹੋਊਗਾ ਕਿ ਅਸੀਂ ਆਵਾਂਗੇ, ਕਿਉਂਕਿ ਲੋਕਾਂ 'ਚ ਵੀ ਇਹ ਗੱਲ ਗਈ ਆ ਵੀ ਅਸੀਂ ਆਵਾਂਗੇ, ਮਗਰ ਇਹ ਆਉਣਾ ਪਊਗਾ, ਲੋਕਾਂ ਦਾ ਪ੍ਰੈਸ਼ਰ ਬਣ ਜਾਣਾ। ਪ੍ਰੈਸ਼ਰ ਜ਼ਰੂਰ ਬਣਿਆ ਲੋਕਾਂ ਦਾ, ਪਰ
ਪਿਛਲੀ ਵਾਰੀ ਆਪ ਮੁਹਾਰੇ ਲੋਕ ਆਏ, ਕਿਸੇ ਨੇ ਸੱਦਾ ਨਹੀਂ ਦਿੱਤਾ ਸੀ, ਨਾ ਸਿੰਗਰਾਂ ਨੂੰ ਦਿੱਤਾ ਸੀ, ਨਾ ਲੋਕਾਂ ਨੂੰ ਦਿੱਤਾ ਸੀ, ਤਾਂ ਲੋਕ ਆਪ ਮੁਹਾਰੇ ਆਏ ਸੀ ਔਰ ਇਹਨਾਂ ਨੂੰ ਇੱਦਾਂ ਵੀ ਇਸ ਵਾਰ ਲੱਗਦਾ ਸੀ ਕਿ ਅਸੀਂ ਆਪ ਮੁਹਾਰੇ ਆ ਜਾਵਾਂਗੇ। ਔਰ ਵਿਕਰਮ, ਸ਼ਾਇਦ ਜਿਹੜਾ ਜ਼ਿਕਰ ਤੁਸੀਂ ਵੀ ਕਰ ਰਹੇ ਹੋ ਸ਼ੁਭਕਰਨ ਦਾ, ਤਾਂ ਦੇਖੋ ਕਿ ਉਹਦਾ ਕਸੂਰ ਕੀ ਸੀ? ਉਹਦਾ ਕਸੂਰ ਸਿਰਫ ਇੰਨਾ ਹੀ ਸੀਗਾ ਕਿ ਉਹਦੇ ਸਿਰ ਦੇ ਉੱਤੇ ਅਠਾਰਾਂ ਲੱਖ ਦਾ ਕਰਜ਼ਾ ਸੀ, ਕਿ ਉਸ ਨੂੰ ਸਿਰਫ ਇਸੀ ਗੱਲ ਦਾ ਦੁੱਖ ਸੀਗਾ ਕਿ ਉਸ ਦੀ ਫਸਲ ਉਸ ਨੂੰ ਉਹ ਬਣਦਾ ਮੁੱਲ ਨਹੀਂ ਮਿਲੂਗਾ, ਕਿ ਸ਼ਾਇਦ ਉਸ ਦਾ ਇਹੀ ਕਸੂਰ ਸੀ ਕਿ ਉਸ ਨੂੰ ਲੱਗਿਆ ਕਿ ਸਾਡੀਆਂ ਜ਼ਮੀਨਾਂ ਸਾਡੇ ਤੋਂ ਖੋਹੀਆਂ ਜਾਣਗੀਆਂ, ਕਿ ਸ਼ਾਇਦ ਉਸ ਦਾ ਇਹੀ ਕਸੂਰ ਸੀ ਕਿ ਉਸਨੇ ਆਪਣੀ ਖੇਤੀ ਦਾ ਫਿਕਰ ਕੀਤਾ। ਤਾਂ ਉਹ ਕਿਸਾਨ ਜਿਸ ਦੇ ਕੋਲ ਤਿੰਨ ਏਕੜ ਹੋਵੇ ਔਰ ਤਿੰਨ ਦੇ ਵਿੱਚੋਂ ਦੋ ਕਿੱਲੇ ਤਾਂ ਵੈਸੇ ਹੀ ਉਸਦੇ ਉਸਦੀ ਭੈਣ ਦੇ ਵਿਆਹ ਦੇ ਉੱਤੇ ਘਰ ਦੇ ਖਰਚਿਆਂ ਦੇ ਵਿੱਚ ਨਿਕਲ ਗਏ ਹੋਣ, ਤਾਂ ਮਹਿਜ਼ ਇੱਕ ਏਕੜ ਪਿੱਛੇ ਉਹ ਨੌਜਵਾਨ ਪਹੁੰਚਿਆ ਸੀ ਔਰ ਇੱਕ ਏਕੜ ਪਿੱਛੇ ਉਸ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ, ਉਸ ਨੌਜਵਾਨ ਤੇ ਗੋਲੀ ਵੱਜ ਗਈ। ਔਰ ਵੱਡੀ ਗੱਲ ਇਹ ਹੈ ਕਿ ਕਿਸ ਤਰੀਕੇ ਨਾਲ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਵਿਕਰਮ, ਉਹ ਤਸਵੀਰ ਵੀ ਆਪਾਂ ਦੇਖੀ ਕਿ ਪੱਟਾਂ ਦੇ ਉੱਤੇ ਥਾਪੀਆਂ ਮਾਰ ਰਹੇ ਨੇ, ਟਰੈਕਟਰ ਟਰਾਲੀਆਂ ਦਾ ਨੁਕਸਾਨ ਕਰ ਰਹੇ ਨੇ, ਗੱਡੀਆਂ ਤੋੜ ਰਹੇ ਨੇ, ਝੰਡੇ, ਕਿਸਾਨੀ ਝੰਡੇ ਤੱਕ ਪੈਰਾਂ ਦੇ ਵਿੱਚ ਮਿੱਧ ਰਹੇ ਨੇ। ਤਾਂ ਇਹ ਹੱਕ ਕਿਸ ਨੇ ਦੇ ਦਿੱਤਾ, ਇਹ ਅਧਿਕਾਰ ਕਿਸ ਨੇ ਦੇ ਦਿੱਤਾ? ਹਾਲਾਂਕਿ ਸੰਵਿਧਾਨ ਦੀ ਜੇ ਗੱਲ ਕਰੀਏ ਤਾਂ ਸੰਵਿਧਾਨ ਦੇ ਵਿੱਚ ਰਾਈਟ ਟੂ protest ਹੈ, ਰਾਈਟ ਟੂ ਸਪੀਚ ਹੈ, ਪਰ ਇਹਨਾਂ ਰਾਈਟਸ ਦਾ ਕੋਈ ਫਾਇਦਾ ਨਹੀਂ ਫਿਰ।
ਦੇਖੋ, ਇਹ ਰਾਈਟਸ ਠੀਕ ਹੈ, ਸਾਰੀਆਂ ਚੀਜ਼ਾਂ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਕਿ ਕਿਤਾਬਾਂ ਦੇ ਵਿੱਚ ਹੈਗੀਆਂ, ਪਰ ਇੱਥੇ ਜਦੋਂ ਅਸੀਂ ਦੇਖਦੇ ਹਾਂ ਤਾਂ ਜਿਹੜੀ ਚੀਜ਼ ਫੀਲ ਕੀਤੀ ਹੈ, ਜਿਹੜੀ ਆਪਦੀਆਂ ਫੀਲਿੰਗਸ ਆ, ਉਹ ਇਹ ਹੈ ਕਿ ਜੇ ਇਹ ਲੋਕ ਆਪਦੇ ਦੇਸ਼ ਦੀ ਰਾਜਧਾਨੀ ਵੱਲ ਜਾ ਰਹੇ ਆ, ਇਹਨਾਂ ਨੇ ਰਾਹ ਨਹੀਂ ਬੰਦ ਕੀਤੇ। ਇਹਨਾਂ ਨੇ ਤਾਂ ਟਰੈਕਟਰ ਟਰਾਲੀਆਂ ਲੈ ਕੇ ਆ ਰਹੇ ਸੀ, ਰਾਹ ਸਰਕਾਰ ਨੇ ਬੰਦ ਕੀਤੇ ਆ, haryana ਸਰਕਾਰ ਨੇ। ਇੱਥੇ ਨੇੜੇ ਜੇ ਆਉਣ ਲੱਗ ਜਾਂਦੇ ਆ, ਸਪੀਕਰਾਂ 'ਚੋਂ ਅਨਾਉਂਸਮੈਂਟ ਹੋਣੀ ਸ਼ੁਰੂ ਹੋ ਜਾਂਦੀ ਹੈ ਕਿ ਪਰਾਂ ਹੋ ਜਾਓ, ਖਦੇੜ ਦਿੱਤੇ ਜਾਓਗੇ, ਨਹੀਂ ਤਾਂ ਚਲੇ ਜਾਓ। ਵਾਰ-ਵਾਰ ਤੁਹਾਨੂੰ ਕਹਿੰਦੇ ਅਸੀਂ ਕਹਿ ਰਹੇ ਹਾਂ ਤੁਸੀਂ ਇੱਥੋਂ ਪਾਸੇ ਹੋ ਜਾਓ, ਤਿੱਤਰ ਬਿੱਤਰ ਹੋ ਜਾਓ, ਤੁਹਾਡਾ ਧਰਨਾ ਉੱਥੇ ਬਕਾਇਦਾ ਹਿੰਦੀ 'ਚ ਲਿਖਿਆ ਹੋਇਆ haryana ਸਰਕਾਰ ਨੇ ਕਿ ਆਪਕਾ ਇਹ ਜੋ ਮਜਮਾ ਹੈ ਇਹ ਗੈਰ ਕਾਨੂੰਨੀ ਹੈ ਔਰ ਤਿੱਤਰ ਬਿੱਤਰ ਹੋ ਜਾਓ ਇੱਥੋਂ ਔਰ ਨਹੀਂ ਤਾਂ ਖਦੇੜ ਦਿੱਤੇ ਜਾਓਗੇ। ਤਾਂ ਉਹਨਾਂ ਵੱਲੋਂ ਤਾਂ ਲਗਾਤਾਰ ਟੀਅਰ ਗੈਸ ਦੇ ਗੋਲੇ ਵੀ ਚਲਾਏ ਜਾ ਰਹੇ ਆ, ਪਰ ਜਿਹੜੀ ਤਸਵੀਰ ਉਹ ਬਹੁਤ ਠੇਸ ਲੋਕਾਂ ਨੂੰ ਪਹੁੰਚੀ ਜਦੋਂ ਇੱਕ ਕੋਈ ਪੈਰਾਮਿਲਟਰੀ ਫੋਰਸ ਦਾ ਜਵਾਨ ਸੀ, ਉਹ ਪੱਟਾਂ ਤੇ ਥਾਪੀ ਮਾਰ ਕੇ ਐਂ ਕਰਕੇ ਉਕਸਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਤਾਂ ਇਹਨਾਂ ਚੀਜ਼ਾਂ ਤੋਂ ਵੀ ਧਿਆਨ ਰੱਖਣਾ ਪਊਗਾ ਕਿ ਤੁਹਾਨੂੰ ਪ੍ਰਵੋਕ ਕੀਤਾ ਜਾਊਗਾ, ਪਰ ਠੰਡੇ ਮਤੇ ਨਾਲ ਰਹਿਣਾ, ਜਾਬਤੇ ਦੇ ਵਿੱਚ ਕਿਵੇਂ ਰਹਿਣਾ, ਉਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਪਊ। ਫਿਰ ਉਹ ਮੁੰਡੇ ਦੇ ਇੱਥੇ ਗੋਲੀ ਵੱਜੀ ਆ, ਯਾਨੀ ਪਿੱਛੋਂ ਗੋਲੀ ਹਿੱਟ ਕੀਤੀ ਆ, ਜਾਂ ਤਾਂ ਉਹ ਮੂੰਹ ਉਹਦਾ ਇੱਧਰਲੇ ਬੰਨੇ ਨੂੰ ਸੀ, ਪਿੱਛੋਂ ਗੋਲੀ ਮਾਰੀ ਆ, ਜਾਂ ਚੱਲ ਰਿਹਾ ਸੀ, ਭੱਜ ਰਿਹਾ ਸੀ। ਤਾਂ ਇਹ ਸਮਝ ਤੋਂ ਪਰੇ ਆ ਸਿਚੁਏਸ਼ਨ ਕਿ ਕਿ ਉਹ ਜਾਂਚ ਕਮਿਸ਼ਨ ਜਾਂਚ ਬੈਠੂਗੀ, ਉਹਦੇ ਤੇ ਐਸਆਈਟੀਆਂ ਬਣਨਗੀਆਂ, ਉਹ ਤਾਂ ਸਾਲਾਂ ਤੇ ਪਹੁੰਚ ਜਾਣੀ ਗੱਲ।
ਮੈਨੂੰ ਤਾਂ ਲੱਗਦਾ ਹੈ ਸਰਕਾਰ ਦੇ ਵੱਲੋਂ ਪਰਚਾ ਵੀ ਭਾਵੇਂ ਦਰਜ ਕਰ ਦਿੱਤਾ ਜਾਵੇ ਹਾਲ।
ਕਿਹਦੇ ਤੇ ਕਰੋਗੇ?
ਹਾਂ, ਉਹੀ ਤਾਂ ਗੱਲ ਹੈ ਨਾ,
ਅਣਪਛਾਤੀ ਗੋਲੀ ਸੀ ਬਹਿਬਲ ਕਲਾਂ ਵੀ ਜਾਂ ਹੋਰ ਵੀ ਵੱਖ ਵੱਖ ਥਾਵਾਂ ਤੇ ਜਿੰਨੀਆਂ ਵੀ ਗੋਲੀਆਂ, ਉਹ ਗੋਲੀ ਤੇ ਨਾਂ ਤਾਂ ਕਿਸੇ ਦਾ ਲਿਖਿਆ ਨਹੀਂ। ਹੁਣ ਉਹ ਗੋਲੀ ਦਾ ਪਤਾ, ਹੁਣ ਦੇਖੋ ਸਰਕਾਰਾਂ ਦੀ ਆਪਸ ਦੇ ਵਿੱਚ ਅੰਡਰਸਟੈਂਡਿੰਗ ਆ ਕਿ ਪੰਜਾਬ ਸਰਕਾਰ ਦੇਖੋ ਹੁਣ ਕਿੰਨੇ ਕੁ ਲੈਵਲ ਤੇ, ਹਾਲਾਂਕਿ ਭਗਵੰਤ ਮਾਨ ਹੋਣਾ ਨੇ ਰਿਐਕਟ ਜ਼ਰੂਰ ਕੀਤਾ ਇਹਦੇ ਤੇ, ਪਰ ਉਹ ਕਿਸ ਲੈਵਲ ਤੇ ਜਾ ਕੇ ਇਨਵੈਸਟੀਗੇਸ਼ਨ ਹੁੰਦੀ ਆ ਕਿ ਅਫਸਰ ਉਹਨਾਂ ਅਫਸਰਾਂ ਦੇ ਖਿਲਾਫ ਜਾਂਚ ਕਰਨਗੇ ਜਾਂ ਗੋਲੀ ਚੱਲੀ ਪਤਾ ਹੀ ਨਹੀਂ ਲੱਗਣਾ, ਕਿਉਂਕਿ ਉਹਨਾਂ ਨੇ ਤਾਂ ਚਾਰ ਹੋਰ ਫਾਇਰ ਕਰ ਦੇਣਗੇ, ਕੋਈ ਪਤਾ ਨਹੀਂ ਲੱਗਣਾ ਕਿ ਕਿਹਦੇ ਵੱਲੋਂ ਗੋਲੀ ਦਾਗੀ ਗਈ, ਚਲਾਈ ਕਿੰਨੇ।
ਉਹਨਾਂ ਦੇ ਵੱਲੋਂ ਤਾਂ ਕਹਿ ਵੀ ਦਿੱਤਾ ਗਿਆ ਨਾ, ਉਹਨਾਂ ਦੇ ਵੱਲੋਂ haryana police ਨੇ ਬਿਆਨ ਦੇ ਦਿੱਤਾ ਕਿ ਸਾਡੇ ਨੌਜਵਾਨਾਂ ਦੇ ਉੱਤੇ, ਸਾਡੇ ਮੁਲਾਜ਼ਮਾਂ ਦੇ ਉੱਤੇ ਪਰਾਲੀ ਦੇ ਵਿੱਚ ਮਿਰਚਾਂ ਪਾ ਕੇ ਫੂਕਿਆ ਜਾ ਰਿਹਾ ਸੀ, ਧੂੰਆਂ ਆਇਆ ਔਰ ਉਹਨਾਂ ਨੂੰ ਨੁਕਸਾਨ ਪਹੁੰਚਾਇਆ, ਕੁੱਟਮਾਰ ਕੀਤੀ, ਤਾਂ ਉਹਨਾਂ ਨੇ ਆਪਣੀ ਸੇਫਟੀ ਵਾਸਤੇ ਫਾਇਰ ਕਰ ਦਿੱਤਾ। ਗੋਲੀ ਹਾਲਾਂਕਿ ਕੋਈ ਵੀ ਮਸਲੇ ਦਾ ਹੱਲ ਨਹੀਂ ਹੈ। ਕਿਉਂ ਗੋਲੀ ਚਲਾਉਣ ਦੀ ਨੌਬਤ ਪੈ ਗਈ? ਕੀ ਜੋ ਸ਼ੁਭਕਰਨ ਸੀ ਉਹਦੇ ਕੋਲ ਏ ਕੇ ਸੰਤਾਲੀ ਸੀ, ਕਿ ਉਹਨੇ ਏ ਕੇ ਸੰਤਾਲੀ ਫੜ ਕੇ ਫਾਇਰ ਕਰ ਰਿਹਾ ਸੀਗਾ, ਜਾਂ ਫਿਰ ਸ਼ੁਭਕਰਨ ਤੁਹਾਡੇ ਉੱਤੇ ਤੋਪ ਦੇ ਨਾਲ ਕੋਈ ਗੋਲੇ ਦਾਗ ਰਿਹਾ ਸੀ, ਜਾਂ ਇਹ ਇੰਡੀਆ ਪਾਕਿਸਤਾਨ ਦਾ border ਸੀ, ਖਨੌਰੀ ਬਾਰਡਰ ਨਹੀਂ ਸੀ, ਇੰਡੀਆ ਪਾਕਿਸਤਾਨ ਦਾ border ਸੀ ਔਰ ਉਧਰ ਪਾਕਿਸਤਾਨ ਦੇ border ਤੋਂ ਸ਼ੁਭਕਰਨ ਜੋ ਹੈ ਉਹ ਗੋਲੀਆਂ ਚਲਾ ਰਿਹਾ ਸੀ। ਸ਼ੁਭਕਰਨ ਭਾਰਤ ਦਾ ਹਿੱਸਾ ਹੈ, ਇੰਡੀਆ ਦਾ ਨਾਗਰਿਕ ਹੈ, ਇੰਡੀਆ ਦੇ ਵਿੱਚ ਹੀ ਬੈਠਾ ਹੋਇਆ ਸੀ ਪੰਜਾਬ ਔਰ haryana ਦੀ ਸਰਹੱਦ ਦੇ ਉੱਤੇ। ਹਾਲਾਂਕਿ ਇਹ ਸਭ ਕੁਝ ਚੱਲ ਰਿਹਾ ਸੀ, ਤਾਂ ਕਿਉਂ ਨਹੀਂ ਉਸਨੂੰ ਭਾਰਤ ਦੇ ਵਾਸੀ ਦੇ ਵਜੋਂ ਟਰੀਟ ਕੀਤਾ ਗਿਆ? ਕਿਉਂ ਨਹੀਂ ਉਸਨੂੰ ਇਹ ਸਮਝਿਆ ਗਿਆ ਕਿ ਇਹ ਵੀ ਭਾਰਤ ਦਾ ਵਾਸੀ ਹੈ, ਇਹ ਵੀ ਕਿਸੇ ਦਾ ਪੁੱਤ ਹੈ, ਇਹ ਵੀ ਕਿਸੇ ਦਾ ਬੱਚਾ ਹੈ ਔਰ ਇਸ ਨੂੰ ਮਾਰਿਆ ਨਾ ਜਾਵੇ? ਜੇ ਗੋਲੀ ਮਾਰਨੀ ਸੀ, ਜੇ ਇੰਨਾ ਤੁਹਾਨੂੰ ਲੱਗਦਾ ਸੀ ਕਿ ਤੁਹਾਡੀ ਸੇਫਟੀ ਦੇ ਉੱਤੇ ਖਤਰਾ ਆ ਰਿਹਾ, ਪੈਰ ਦੇ ਉੱਤੇ ਗੋਲੀ ਮਾਰ ਦਿੰਦੇ, ਪੱਟ ਦੇ ਉੱਤੇ ਮਾਰ ਦਿੰਦੇ। ਜੇ ਤੁਹਾਨੂੰ ਲੱਗਦਾ ਸੀ ਕਿ ਸ਼ੁਭਕਰਨ ਕੋਈ ਤੁਹਾਡੇ ਉੱਤੇ ਆ ਕੇ ਹਮਲਾ ਕਰ ਰਿਹਾ ਹੈ, ਕਿਉਂ ਉਸ ਨੌਜਵਾਨ ਦੀ ਤੁਸੀਂ ਜਾਨ ਹੀ ਲੈ ਲਈ?
ਗਗਨ, ਬਹੁਤ ਬਹੁਤ ਮੰਦਭਾਗੀਆਂ ਤਸਵੀਰਾਂ ਆਈਆਂ ਨਿਕਲ ਕੇ। ਇੱਕ police ਵਾਲਾ ਤਾਂ ਉਹ ਟਰੈਕਟਰਾਂ ਤੇ ਪਰਿਓਂ ਪਰਿਓਂ ਭੱਜ ਕੇ ਆ ਕੇ ਟਰੈਕਟਰਾਂ ਤੇ ਫਾਇਰ ਕਰ ਰਿਹਾ ਸੀ ਪਿਸਟਲ ਦੇ ਨਾਲ, ਔਰ ਪਿਸਟਲ ਸੀਗਾ ਉਹਦੇ ਕੋਲੇ, ਫਾਇਰ ਕਰ ਰਿਹਾ ਸੀ। ਫਿਰ ਉਧਰੋਂ ਆਵਾਜ਼ ਆਉਂਦੀ ਕਿ ਭਜਾਓ ਇਹਨੂੰ, ਭਜਾਓ, ਫਿਰ ਇੱਟਾਂ ਰੋੜੇ ਚੱਲਦੇ ਉਧਰਲੇ ਬੰਨਿਓ। ਤਾਂ ਇਹ ਸਾਨੂੰ ਸਾਰੀ ਚੀਜ਼ ਸਮਝਣੀ ਪਊਗੀ, ਕਿਉਂਕਿ ਉਹਨਾਂ ਦੇ ਕੋਲੇ ਨੈਸ਼ਨਲ ਮੀਡੀਆ, ਉਹਨਾਂ ਦੇ ਕੋਲੇ ਬਹੁਤ ਵੱਡੀਆਂ ਤਾਕਤਾਂ, ਉਹਨਾਂ ਕੋਲ ਬਹੁਤ ਕੁਝ ਆ। ਤਾਂ ਇਹਨਾਂ ਨੇ ਕਿਵੇਂ ਲੜਨਾ? ਇਹਨਾਂ ਨੂੰ ਪਹਿਲਾਂ ਤਾਂ ਇਕੱਠੇ ਹੋਣਾ ਪਊਗਾ, ਉਹ ਇਕੱਠੇ ਹੋਏ ਨਹੀਂ ਇਹ।
ਪਰ ਮੈਨੂੰ ਇੱਦਾਂ ਲੱਗਦਾ ਕਿ ਇਹ ਕਾਲ ਵੀ ਦੇਣੀ ਗਲਤ ਸੀ ਸ਼ਾਇਦ। ਜੇ ਕਿਸਾਨ ਆਗੂਆਂ ਨੂੰ ਇਹ ਸਮਝ ਆ ਗਈ ਸੀ ਕਿ ਤੇਰਾਂ ਤੇ ਚੌਦਾਂ ਨੂੰ ਜੋ ਚੀਜ਼ਾਂ ਵਾਪਰੀਆਂ ਉਸ ਤੋਂ ਬਾਅਦ, ਔਰ ਉੱਥੋਂ ਦੇ ਜੋ ਤਾਮ ਲਸ਼ਕਰ ਹੈ ਇਹਨਾਂ ਦਾ, ਜੋ ਤਾਮਝਾਮ ਹੈ, ਇੱਥੋਂ ਦੇਖ ਕੇ ਸਾਫ਼ ਤੌਰ ਦੇ ਉੱਤੇ ਪਤਾ ਚੱਲ ਜਾਂਦਾ ਕਿ ਇਹ ਪਾਰ ਕਰਨਾ ਔਖੀ ਗੱਲ ਹੈ, ਕੋਈ ਬਹੁਤੀ ਸੌਖੀ ਗੱਲ ਨਹੀਂ। ਅੰਟਿਲ ਐਂਡ ਅਨਲੈਸ ਜੇ ਤੁਸੀਂ ਆਪਣੀਆਂ ਜੋ ਤੁਸੀਂ ਇਹ ਵੱਡੀਆਂ ਵੱਡੀਆਂ ਪੋਕਲੇਨਾਂ ਲੈ ਕੇ ਆਏ ਹੋਏ ਹੋ, ਔਰ ਇਹ ਵੀ ਪਹਿਲਾਂ ਹੀ ਡਿਸਕਲੋਜ਼ ਕਰਤੀਆਂ, ਔਰ ਉਹ ਪੋਕਲੇਨਾਂ ਤੋਂ ਅੱਗੇ ਵੱਡੀਆਂ ਹਾਰਸ ਪਾਵਰ ਵਾਲੀਆਂ ਪੋਕਲੇਨਾਂ ਉਹ ਚੱਕ ਲਿਆਏ। ਜੇ ਪੋਕਲੇਨ ਲੈ ਵੀ ਜਾਂਦੇ ਨਾ ਉੱਥੇ, ਉਹਨਾਂ ਨੇ ਪੰਜੇ ਨਾਲ ਫਸਾ ਕੇ ਉਹ ਪੋਕਲੇਨ ਨੂੰ ਉੱਥੇ ਹੀ ਦਬਾ ਦੇਣਾ ਸੀਗਾ, ਉਹਨਾਂ ਨੇ ਮੂਹਰੇ ਨਹੀਂ ਲੱਗਣ ਦੇਣਾ ਸੀ। ਜਾਂ ਦੇਖੋ, ਉਹਨਾਂ ਦੇ ਕੋਲ ਤਾਂ ਮਸ਼ੀਨਰੀ, ਉਹਨਾਂ ਦੇ ਕੋਲ ਤਾਮਝਾਮ ਹੈ ਸਾਰੇ।
ਉਹਨਾਂ ਨੂੰ ਰਾਈਟ ਵੀ ਹੈ ਗਗਨ, ਉਹਨਾਂ ਉਹਨਾਂ ਨੇ ਜੋ ਕਰਨਾ ਉਹਨਾਂ ਦਾ ਜਾਇਜ਼ ਮੰਨਿਆ ਜਾਣਾ ਕਿ ਇਹਨਾਂ ਨੇ ਤਾਂ ਜੀ ਪ੍ਰਵੋਕ ਕੀਤਾ ਜਾ ਰਿਹਾ ਸੀ, ਇਹਨਾਂ ਤੇ ਅਟੈਕ ਕੀਤਾ ਜਾ ਰਿਹਾ ਸੀ। ਅਟੈਕ ਹੋਇਆ ਜਾਂ ਨਹੀਂ ਹੋਇਆ ਉਹ ਸਮਾਂ ਹੀ ਦੱਸਦਾ ਵੀ ਅਟੈਕ ਹੋਣਾ ਕਿ ਨਹੀਂ ਹੋਣਾ ਜਾਂ ਕੀ ਹੋਣਾ, ਪਰ ਉਹਨਾਂ ਨੇ ਜੋ ਵੀ ਕੀਤਾ ਉਹ ਜਾਇਜ਼ ਮੰਨਿਆ ਜਾਣਾ। ਇਹਨਾਂ ਨੇ ਇੱਟ ਰੋੜਾ ਵੀ ਮਾਰਿਆ, ਉਹ ਨਜਾਇਜ਼ ਆ। ਉਹ ਭਾਵੇਂ ਹੰਝੂ ਗੈਸ ਦੇ ਗੋਲੇ ਮਾਰਨ, ਭਾਵੇਂ ਪਲਾਸਟਿਕ ਦੇ ਬੁਲਟ ਮਾਰਨ, ਜਿਹੜੇ ਨਹੀਂ ਮਾਰੇ ਜਾ ਸਕਦੇ ਕਿਸਾਨਾਂ ਦੇ ਉੱਪਰ, ਕਿਉਂਕਿ ਇਹਨਾਂ ਦੇ ਕੋਲੇ ਕਿਹੜਾ ਕੋਈ ਉਹੋ ਜਿਹੇ ਵੈਪਨ ਆ ਇਹਨਾਂ ਦੇ ਕੋਲੇ, ਜਾਂ ਕੋਈ ਅਸੌਲਟ ਰਾਈਫਲਾਂ ਲਈ ਫਿਰਦੇ ਆ ਜਾਂ ਕੋਈ ਬੰਦੂਕਾਂ ਲਈ ਫਿਰਦੇ ਵੀ ਇਹ ਤਾਂ ਹਿੱਟ ਕਰਨਗੇ ਤਾਂ ਕਰਕੇ ਤੁਸੀਂ ਇਹਨਾਂ ਨੂੰ ਉਹ ਕਰੋਗੇ। ਤਾਂ ਉਹਨਾਂ ਨੇ ਤਾਮਝਾਮ ਬਹੁਤ ਤਕੜਾ ਲਾਇਆ। ਇਹ ਹੈ, ਦੇਖੋ, ਅਸੰਭਵ ਤਾਂ ਕੁਝ ਵੀ ਨਹੀਂ ਹੁੰਦਾ, ਪਰ ਗੱਲ ਇਹ ਹੈ ਕਿ ਸਟੇਟ ਦੇ ਨਾਲ, ਸਰਕਾਰ ਨਾਲ ਲੜਨ ਦੀ ਤੁਹਾਡੀ ਸਟ੍ਰੈਟਜੀ ਕਿਹੋ ਜਿਹੀ ਹੈ, ਕਿਉਂਕਿ
ਸਟ੍ਰੈਟਜੀ ਪਲੱਸ ਵੱਡੀ ਗੱਲ ਇਹ ਹੈ ਕਿ ਨੁਕਸਾਨ, ਤੁਸੀਂ ਪਹਿਲਾਂ ਇਹ ਅੰਦਾਜ਼ਾ ਲਗਾਓ, ਅਸੈਸਮੈਂਟ ਕਰੋ ਨੁਕਸਾਨ ਕੀ ਹੋ।
ਨੁਕਸਾਨ ਕੀ, ਤੁਸੀਂ ਉਹ ਨੁਕਸਾਨ ਭਰਨ ਨੂੰ ਤਿਆਰ ਹੋ? ਤੁਸੀਂ ਐਡੀ ਵੱਡੀ ਮੂਵਮੈਂਟ ਖੜੀ ਕਰਨ ਵਾਸਤੇ ਤਿਆਰ ਹੋ? ਕਿਉਂਕਿ ਮੂਵਮੈਂਟਸ ਦੇ ਵਿੱਚ ਬਹੁਤ ਸਾਰੇ ਨੁਕਸਾਨ ਹੁੰਦੇ ਵੀ ਆ ਜੋ ਨਹੀਂ ਹੋਣੇ ਚਾਹੀਦੇ। ਖੈਰ, ਉਹ ਕਈ ਵਾਰ ਲੀਡਰਾਂ ਨੂੰ ਤਾਂ ਚਲੋ ਅਸੈਸਮੈਂਟ ਹੁੰਦਾ ਔਰ ਕੀ ਆਹ ਕੁਝ ਹੋਊਗਾ।
ਇਹ ਗੱਲ ਭਾਵੇਂ ਬਹੁਤੇ ਲੀਡਰਾਂ ਨੂੰ ਚੁੱਭੂਗੀ ਵੀ, ਪਰ ਮੈਂ ਜ਼ਰੂਰ ਇਹ ਗੱਲ ਕਹੂੰਗਾ ਵਿਕਰਮ, ਮੈਂ ਹਾਲ ਦੇਖ ਕੇ ਆਇਆ, ਹਰਪਾਲ ਮੁੰਡਾ ਜਿਹੜਾ ਸੀਗਾ ਜੋ ਸਿੰਘੂ border ਤੋਂ ਰਾਸ਼ਨ ਦੇ ਕੇ ਵਾਪਸ ਪਰਤ ਰਿਹਾ ਸੀ, ਬਿਲਕੁਲ ਉਹ ਮੁੰਡਾ ਬਈ ਸਿੰਘੂ border ਗਿਆ ਸੀ, ਸਵੇਰੇ ਚਾਰ ਵਜੇ ਉਹ ਵਾਪਸ ਆ ਰਿਹਾ ਸੀ, ਅਨੰਦਪੁਰ ਸਾਹਿਬ ਉਹਦਾ ਪਿੰਡ ਸੀਗਾ, ਆਪਣੇ ਪਿੰਡ ਜਾ ਰਿਹਾ ਸੀ, ਰਾਸ਼ਨ ਦੇ ਕੇ ਆ ਰਿਹਾ ਸੀਗਾ, ਐਕਸੀਡੈਂਟ ਹੋ ਜਾਂਦਾ, ਉਹਦੀ ਰੀੜ੍ਹ ਦੀ ਹੱਡੀ ਟੁੱਟ ਗਈ।
ਹਾਂ, ਰੀੜ੍ਹ ਦੀ ਹੱਡੀ ਵਾਲਾ ਤੁਸੀਂ ਇੰਟਰਵਿਊ ਕੀਤਾ ਉਹਦਾ ਤੁਸੀਂ।
ਔਰ ਉਹ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਕਹਿੰਦਾ ਮੇਰੇ ਘਰੇ ਕੋਈ ਕਿਸਾਨ ਲੀਡਰ ਨਹੀਂ ਪਹੁੰਚਿਆ। ਹੁਣ ਸ਼ੁਭਕਰਨ ਦੇ ਘਰ ਘਰ ਕਿੰਨੇ ਦਿਨ ਲੋਕੀ ਆ ਕੇ ਬਹਿ ਜਾਣਗੇ? ਕੋਈ ਲੀਡਰ ਜਾਊਗਾ, ਕੋਈ ਲੀਡਰ ਬੈਠੂਗਾ ਉਹਨਾਂ ਦੇ ਘਰੇ? ਮੁਆਵਜ਼ਾ ਪਰਿਵਾਰ ਨੂੰ ਮਿਲ ਜਾਣਾ ਹੈ, ਨੌਕਰੀ ਦੀ ਛੋਟੀ ਭੈਣ ਨੂੰ ਦੇ ਦੇਣਗੇ, ਉਹਨਾਂ ਦੀ ਜ਼ਿੰਦਗੀ ਫੇਰ ਉਸੇ ਤਰੀਕੇ ਨਾਲ ਚੱਲਣੀ ਸ਼ੁਰੂ ਹੋ ਜਾਊਗੀ। ਪਰ ਜਿਹੜਾ ਬੰਦਾ ਚਲਾ ਗਿਆ ਉਹਦਾ ਘਾਟਾ ਨਹੀਂ ਪੂਰਾ ਹੋ ਸਕਦਾ। ਔਰ ਉਹੀ ਮੁੰਡਾ ਹਰਪਾਲ ਦਾ ਵੀ ਮੈਂ ਜਿਵੇਂ ਜ਼ਿਕਰ ਕਰ ਰਿਹਾ, ਉਹਦੀ ਰੀੜ੍ਹ ਦੀ ਹੱਡੀ ਟੁੱਟ ਗਈ ਬਾਈ, ਉਸ ਤੋਂ ਉੱਠਿਆ ਨਹੀਂ ਜਾਂਦਾ, ਰੋਟੀ ਉਸ ਤੋਂ ਆਪ ਨਹੀਂ ਖਾਈ ਜਾਂਦੀ, ਉਹ ਪੱਚੀ ਛੱਬੀ ਸਾਲਾਂ ਦਾ ਨੌਜਵਾਨ ਡਾਈਪਰ ਪਾਉਂਦਾ ਯਾਰ, ਉਹ ਉਹ ਡਾਈਪਰ ਪਾ ਕੇ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ ਹੈ। ਬਾਹਰੋਂ ਚਾ ਇੱਕ ਮੈਂ ਕਹਾਂਗਾ ਉਹ ਕੁੜੀ ਧੰਨ ਹੈ ਔਰ ਉਹ ਪਿਆਰ ਸੱਚਾ ਹੈ। ਆਪਾਂ ਜ਼ਰੂਰ ਪਿਆਰ ਦੀ ਗੱਲ ਕਰ ਲੈਂਦੇ ਆ ਕਿ ਪਿਆਰ ਲੋਕੀ ਕਰ ਪੈਂਦੇ ਨੇ, ਪਰ ਅਸਲੀ ਪਿਆਰ ਤਾਂ ਉਹ ਹੈ, ਰੂਹਾਂ ਦਾ ਪਿਆਰ ਉਹ ਕੁੜੀ ਨੇ ਕੀਤਾ ਜਿਹੜੇ ਸੱਤ ਸਮੁੰਦਰੋਂ ਪਾਰ ਉਹ ਇੱਥੇ ਆਈ ਔਰ ਉਹਦੀ ਉਹ ਦੇਖਭਾਲ ਕਰ ਰਹੀ ਹੈ। ਛੋਟੇ ਜਿਹੇ ਪੀਜੀ ਦੇ ਕੋਲ ਇੱਕ ਕਮਰਾ ਕਿਰਾਏ ਦੇ ਉੱਤੇ ਰਹਿੰਦੇ ਨੇ ਵਿਚਾਰੇ ਔਰ ਆਪਣਾ ਗੁਜ਼ਾਰਾ ਕਰ ਰਹੇ ਨੇ। ਪੈਸੇ ਵੀ ਹੁਣ ਤਾਂ ਉਹਨਾਂ ਕੋਲ ਇੰਨੇ ਨਹੀਂ ਹੈ ਕਿ ਉਹ ਆਪਣਾ ਇਲਾਜ ਵਧੀਆ ਤਰੀਕੇ ਨਾਲ ਕਰਾ ਸਕਣ। ਪੀਜੀਆਈ ਤੋਂ ਇਲਾਜ ਚੱਲਦਾ, ਐਂਬੂਲੈਂਸ ਉਹਨਾਂ ਨੂੰ ਲੈਣ ਵਾਸਤੇ ਆਉਂਦੀ ਹੈ। ਤਾਂ ਮੈਂ ਉਹੀ ਗੱਲ ਕਹਿ ਰਿਹਾ ਕਿ ਜਿਹੜੇ ਨੌਜਵਾਨ ਫੱਟੜ ਹੁੰਦੇ ਨੇ ਜਾਂ ਜਿਹੜੇ ਚਲੇ ਗਏ, ਜਿਨ੍ਹਾਂ ਦੀ ਜ਼ਿੰਦਗੀ ਚਲੀ ਗਈ, ਤਿੰਨ ਤਿੰਨ ਕਿਸਾਨ ਜਿਹੜੇ ਨੇ ਉਹ ਆਪਣੀ ਜ਼ਿੰਦਗੀ ਖੋ ਚੁੱਕੇ ਨੇ, ਕਿਸੇ ਨੂੰ ਹਾਰਟ ਅਟੈਕ ਆ ਚੁੱਕਿਆ ਹੈ, ਤਾਂ ਬਾਅਦ ਦੇ ਵਿੱਚ ਤਾਂ ਕੋਈ ਨਹੀਂ ਪੁੱਛਦਾ ਹੁੰਦਾ, ਅਫਸੋਸ ਜ਼ਰੂਰ ਕਰ ਦਿੰਦੇ ਨੇ, ਆਰ ਆਈ ਪੀ ਦਾ ਸਟੇਟਸ ਜ਼ਰੂਰ ਪਾ ਦਿੰਦੇ ਨੇ। ਤਾਂ ਮੈਂ ਇਹੀ ਕਹੂੰਗਾ ਕਿ ਜਿਹੜੀਆਂ ਵੀ ਕਾਲਸ ਹੋਣ, ਜਿਹੜੀਆਂ ਵੀ ਚੀਜ਼ਾਂ ਹੋਣ, ਅੱਗੇ ਦੀ ਜਿਹੜੀ ਪਲੈਨਿੰਗ ਹੋਵੇ ਨਾ, ਉਹ ਉਹਨੇ ਕਿਸਾਨ ਜਥੇਬੰਦੀਆਂ ਸੋਚ ਸਮਝ ਕੇ ਕਰਨ। ਜੇ ਤਾਂ ਉਹਨਾਂ ਨੂੰ ਲੱਗਦਾ ਕਿ ਦਿੱਲੀ ਜਾਣਾ ਇਹਨਾਂ ਦੇ ਵੱਸ ਦੀ ਗੱਲ ਹੈ, ਸੰਭਵ ਹੈ, ਫੇਰ ਹੀ ਦੇਣ, ਪਰ ਅਸੈਸਮੈਂਟ ਨਾਲ ਜ਼ਰੂਰ ਕਰਨ, ਆਪਣਾ ਨਾਲ ਹਿਸਾਬ ਕਿਤਾਬ ਜ਼ਰੂਰ ਲਗਾ ਕੇ ਚੱਲਣ।
ਹੂੰ ਦੇਖੋ, ਗੱਲ ਸਭ ਤੋਂ ਅਹਿਮ ਇਹ ਵੀ ਆ, ਇਹਨਾਂ ਨੂੰ ਇਹੀ ਲੱਗ ਰਿਹਾ ਸੀ, ਮੈਨੂੰ ਜਿੰਨਾ ਕੁ ਸਮਝ ਪਾਏ ਅਸੀਂ ਇਸ ਚੀਜ਼ ਨੂੰ, ਗਗਨ, ਕਿ ਤੁਸੀਂ ਵੀ ਲਗਾਤਾਰ ਗਰਾਊਂਡ ਦੇ ਉੱਪਰੋਂ ਜਿੰਨੇ ਕੁ ਲੀਡਰਾਂ ਨਾਲ ਅਸੀਂ ਗੱਲ ਕੀਤੀ ਜਾਂ ਟੋਹਣ ਦੀ ਕੋਸ਼ਿਸ਼ ਕੀਤੀ, ਤਾਂ ਕਿਤੇ ਨਾ ਕਿਤੇ ਲੱਗ ਰਿਹਾ ਸੀਗਾ ਕਿ ਉਹਨਾਂ ਨੂੰ ਲੱਗਦਾ ਕਿ ਮੂਵਮੈਂਟ ਉਸ ਟਾਈਪ ਦੀ ਬਣ ਜਾਣੀ ਆ। ਹਾਲਾਂਕਿ ਅਜੇ ਸ਼ੁਰੂਆਤ ਹੋਈ ਹੈ ਮੂਵਮੈਂਟ ਦੀ, ਪਰ ਪਿਛਲੇ ਅੰਦੋਲਨ ਤੋਂ haryana ਸਰਕਾਰ ਨੇ ਜਾਂ ਕੇਂਦਰ ਸਰਕਾਰ ਨੇ ਬਹੁਤ ਕੁਝ ਸਿੱਖ ਲਿਆ, ਪਰ ਕਿਸਾਨ ਲੀਡਰਾਂ ਨੇ ਕੱਖ ਨਹੀਂ ਸਿੱਖਿਆ, ਜਿੰਨਾ ਕਿ ਅਸੀਂ ਸਮਝ ਪਾਏ ਇਸ ਚੀਜ਼ ਨੂੰ। ਮੂਵਮੈਂਟ ਬਣਨੀ ਇਹਨਾਂ ਦੇ ਆਪ ਦੇ ਈਗੋ ਕਲੈਸ਼। ਪਹਿਲਾਂ ਸੰਯੁਕਤ ਕਿਸਾਨ ਮੋਰਚਾ ਮੁੱਠੀ ਬੰਦ ਸੀਗੀ, ਮੁੱਠੀ ਖੁੱਲੀ, ਰਾਜੇਵਾਲ ਹੁਣਾਂ ਨੇ ਚੋਣ ਲੜ ਲਈਆਂ, ਚੜੂਨੀ ਹੁਣੀ ਪਰਾਂ ਚਲੇ ਗਏ, ਇਹ ਬਣ ਗਿਆ ਡੱਲੇਵਾਲ ਹੁਣਾਂ ਨੇ, ਪੰਧੇਰ ਹੁਣਾਂ ਨੇ ਬਣਾ ਲਿਆ ਗੈਰ ਸਿਆਸੀ, ਗੈਰ ਰਾਜਨੀਤਿਕ, ਅਨਪੋਲੀਟੀਕਲ ਕਹਿੰਦੇ ਸੀ, ਬਣਾ ਲਿਆ। ਇਹਨਾਂ ਦੀਆਂ ਜਥੇਬੰਦੀਆਂ ਕੁਛ ਕੁ ਪੰਜਾਬ ਦੀਆਂ ਹੈਗੀਆਂ, ਕੁਛ ਨਵਦੀਪ ਹੁਣਾਂ ਦੀਆਂ ਜਾਂ ਮੋੜੀ ਹੁਣਾਂ ਦੀ ਜਥੇਬੰਦੀ ਆ haryana ਵਾਲੀ, ਹੋਰ ਵੀ haryana ਦੀਆਂ ਹੈਗੀਆਂ, ਪਰ ਮੋੜੀ ਹੁਣੀ ਉਸ ਤਰੀਕੇ ਦੇ ਨਾਲ ਨਹੀਂ ਕਰ ਪਾ ਰਹੇ ਕਿਉਂਕਿ ਉਹਨਾਂ ਨੂੰ ਦੱਬਿਆ ਜਾ ਰਿਹਾ ਸਾਰੇ ਬੰਨਿਓ, haryana ਸਰਕਾਰ ਨੇ ਘੇਰ ਲਿਆ, ਉਹਨਾਂ ਦੇ ਲੀਡਰਾਂ ਦੇ ਘਰਾਂ ਦੇ ਬਾਹਰ ਨੋਟਿਸ ਲਾਤੇ, ਤਾਂ ਉਹ ਪ੍ਰੈਸ਼ਰ ਹੀ ਉਹਨਾਂ ਤੇ ਐਵੇਂ ਦਾ ਡਿਵੈਲਪ ਕਰਤਾ। ਉਹ ਤਾਂ ਧੰਨ ਆ ਮੁੰਡੇ ਜਿਹੜੇ ਹਰਿਆਣੇ ਵਾਲੇ ਆ ਕੇ ਇਧਰ ਪੰਜਾਬ 'ਚ ਆ ਕੇ ਬੈਠੇ ਮੂਵਮੈਂਟ ਨੂੰ ਸਪੋਰਟ ਕਰ ਰਹੇ ਆ, ਘਰ ਤਾਂ ਛੱਡੀ ਬੈਠੇ ਉਹ ਤਿੰਨ ਤਰੀਕ ਦੇ। ਜਦੋਂ ਘਰ ਛੱਡ ਕੇ ਮੂਵਮੈਂਟ ਚਲਾਉਣੀ ਤਾਂ ਬਹੁਤ ਔਖੀ ਹੈ, ਕਿਉਂਕਿ ਕੋਈ ਉਧਰੋਂ ਸਪੋਰਟ ਹੀ ਨਹੀਂ ਮਿਲ ਰਿਹਾ, ਨਾ ਮੋਰਲ ਸਪੋਰਟ ਮਿਲ ਰਿਹਾ, ਨਾ ਹੋਰ ਕੋਈ ਵੈਸੇ ਸਪੋਰਟ ਮਿਲ ਰਿਹਾ ਹਰਿਆਣੇ ਵਾਲੇ ਬੰਨਿਓ। ਟਰੈਕਟਰ ਆ ਨਹੀਂ ਸਕਦੇ ਹਰਿਆਣੇ ਵਾਲੇ ਬੰਨਿਓ, ਕਿਉਂਕਿ ਉਧਰ ਤਾਂ ਫੋਰਸਾਂ ਲਾਤੀਆਂ ਜ਼ਬਰਦਸਤ ਤਰੀਕੇ ਦੇ ਨਾਲ, ਘਰਾਂ ਤੋਂ ਬਾਹਰ ਹੀ ਨਹੀਂ
ਦੇ ਵਿੱਚ ਛਾਪੇਮਾਰੀ, ਅਰੈਸਟ ਹੋ ਰਹੀਆਂ, ਅਜੇ ਤੱਕ ਇਹ ਨਹੀਂ ਪਤਾ ਚੱਲ ਰਿਹਾ ਕਿੰਨੇ ਮੁੰਡੇ ਡਿਟੇਨ ਕੀਤੇ ਗਏ।
ਮੁੰਡੇ ਚੱਕੇ ਬਹੁਤ ਆ ਖਨੌਰੀ ਤੋਂ ਚੱਕ ਚੱਕ ਕੇ police ਵਾਲਿਆਂ ਨੇ ਬੁਰੇ ਤਰੀਕੇ ਨਾਲ ਲੱਤਾਂ ਤੋੜਤੀਆਂ ਉਹਨਾਂ ਲੋਕਾਂ ਦੀਆਂ, ਤਾਂ ਉਹਨਾਂ ਦਾ ਵਾਲੀ ਵਾਰਸ ਕੌਣ ਬਣੂਗਾ? ਘੱਟੋ ਘੱਟ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ ਸੀ। ਫਿਰ ਇਹਨਾਂ ਨੇ ਇਹਨਾਂ ਨੂੰ ਲੱਗਿਆ ਕਿ ਜਿਵੇਂ ਪਹਿਲਾਂ ਵੀ ਮੈਂ ਜ਼ਿਕਰ ਕੀਤਾ ਕਿ ਜਦੋਂ ਅਸੀਂ ਆਵਾਂਗੇ ਇੱਥੇ ਮਾਹੌਲ ਭਖੂਗਾ, ਬਾਕੀ ਦੇ ਲੀਡਰਾਂ ਤੇ ਪ੍ਰੈਸ਼ਰ ਪ੍ਰੈਸ਼ਰ ਬਣਿਆ, ਕੁਝ ਲੀਡਰਾਂ ਦੀਆਂ ਆਏ ਵੀ, ਮਨਜੀਤ ਰਾਏ ਹੁਣੀ ਆ ਗਏ, ਬਲਵੰਤ ਬਹਿਰਾਮ ਕੇ ਹੁਣੀ ਆ ਗਏ ਜਾਂ ਹੋਰ ਕਈ ਜਣੇ ਆ ਗਏ, ਪਰ ਉਹ ਰਾਜੇਵਾਲ ਹੁਣੀ ਜਾਂ ਜਿਹੜੇ ਪੁਰਾਣੇ ਸਟ੍ਰੈਟਜੀ ਘਾੜੇ ਬੰਦੇ ਆ, ਔਰ ਉਹ ਬੰਦੇ ਨਹੀਂ ਆਏ। ਉਗਰਾਹਾਂ ਹੁਣਾਂ ਦੀ ਜਥੇਬੰਦੀ ਪੰਜਾਬ ਸਭ ਤੋਂ ਵੱਡੀ ਜਥੇਬੰਦੀ ਹੈ। ਕੱਲ ਤੁਸੀਂ ਕਰ ਰਹੇ ਸੀ ਕਵਰ ਜਦੋਂ ਪ੍ਰੈਸ ਕਾਨਫਰੰਸ, ਤੁਹਾਨੂੰ ਹਾਵ ਭਾਵ ਦੇਖ ਕੇ ਕੀ ਲੱਗਿਆ ਰਾਜੇਵਾਲ?
ਇੰਟਰਵਿਊ ਵੀ ਕੀਤੀ ਮੈਂ ਉਗਰਾਹਾਂ ਉਹਨਾਂ ਦੇ ਨਾਲ, ਇੰਟਰਵਿਊ ਵੀ ਕੀਤੀ। ਉਗਰਾਹਾਂ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ, ਕਹਿੰਦੇ ਕਿ ਮੈਂ ਤਾਂ ਡੱਲੇਵਾਲ ਨੂੰ ਫੋਨ ਕੀਤਾ ਸੀ, ਪਰ ਡੱਲੇਵਾਲ ਨੇ ਮੇਰਾ ਫੋਨ ਹੀ ਨਹੀਂ ਚੱਕਿਆ। ਹਾਂ, ਪੰਧੇਰ ਨੂੰ ਕਹਿੰਦੇ ਮੈਂ ਜ਼ਰੂਰ ਗੱਲਬਾਤ ਕਰ ਰਿਹਾ ਸੀ, ਉਸ ਦੇ ਨਾਲ ਮੈਂ ਰਾਬਤੇ ਦੇ ਵਿੱਚ ਸੀਗਾ, ਉਸ ਦੇ ਨਾਲ ਮੈਂ ਲਗਾਤਾਰ ਚਰਚਾ ਕਰ ਰਿਹਾ ਸੀ ਔਰ ਕਹਿੰਦੇ ਮੈਂ ਵਾਰਨ ਵੀ ਕਰ ਰਿਹਾ ਸੀ ਕਿ ਸੋਚ ਸਮਝ ਕੇ ਐਕਸ਼ਨ ਲਿਓ, ਕਿਉਂਕਿ ਤੁਸੀਂ ਮੱਥਾ ਸਟੇਟ ਨਾਲ ਲਗਾ ਰਹੇ ਹੋ, ਤਾਂ ਇਹ ਚੀਜ਼ਾਂ ਨੂੰ ਵੇਖ ਕੇ ਲਿਓ। ਤਾਂ ਇਹ ਉਗਰਾਹਾਂ ਦੀ ਕਾਲ ਸੀ। ਔਰ ਉਗਰਾਹਾਂ ਨੂੰ ਮੈਂ ਇਹ ਵੀ ਸਵਾਲ ਪੁੱਛਿਆ ਕਿ ਤੁਹਾਡਾ ਸਭ ਤੋਂ ਵੱਡਾ ਪੰਜਾਬ ਦਾ ਕਾਡਰ ਹੈ, ਕਿ ਤੁਹਾਡਾ ਕਾਡਰ ਤੁਹਾਨੂੰ ਨਹੀਂ ਕਹਿੰਦਾ ਕਿ ਤੁਸੀਂ ਜਾਓ, ਤੁਸੀਂ ਧਰਨੇ ਦੇ ਵਿੱਚ ਜਾ ਕੇ ਸ਼ਾਮਲ ਹੋ? ਕਹਿੰਦਾ ਨਹੀਂ, ਕਹਿੰਦਾ ਸਾਡਾ ਕਾਡਰ ਘਸੀਟਿਆ ਨਹੀਂ ਜਾਂਦਾ, ਸਾਡਾ ਕਾਡਰ ਧੋਇਆ ਨਹੀਂ ਜਾਂਦਾ। ਤਾਂ ਕਹਿੰਦੇ ਅਸੀਂ ਸੋਚ ਸਮਝ ਕੇ ਫੈਸਲਾ ਲੈਂਦੇ ਹਾਂ, ਇਹ ਉਗਰਾਹਾਂ ਦਾ ਕਹਿਣਾ ਸੀ। ਮਨਜੀਤ ਧਨੇਰ ਉਹਨਾਂ ਦੀ ਗੱਲ ਕਰੀਏ ਤਾਂ ਮਨਜੀਤ ਧਨੇਰ ਉਹਨਾਂ ਨੂੰ ਮੈਂ ਸਵਾਲ ਪੁੱਛੇ ਕਿ ਕਿਉਂ ਨਹੀਂ ਤੁਸੀਂ ਧਰਨੇ ਦੇ ਵਿੱਚ ਜਾ ਰਹੇ, ਤਾਂ ਉਹ ਕਹਿੰਦੇ ਕਿ ਅਸੀਂ ਨਹੀਂ ਚਾਹੁੰਦੇ ਕਿ ਜਿਹੜੇ ਕਹਿੰਦੇ ਧਰਨੇ ਦਾ ਹੁਲੀਆ ਵਿਗੜਿਆ ਹੋਵੇ। ਉਹਨਾਂ ਨੇ ਸ਼ੰਭੂ ਤੇ ਖਨੌਰੀ ਦੇ ਧਰਨੇ ਦਾ ਜ਼ਿਕਰ ਕੀਤਾ, ਕਹਿੰਦੇ ਜਿਹੜੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਧਰਨੇ ਦਾ ਹੁਲੀਆ ਉਹਨਾਂ ਦੇ ਆਗੂਆਂ ਨੇ ਵਿਗਾੜਿਆ ਹੋਵੇ, ਕਹਿੰਦੇ ਅਸੀਂ ਉਸ ਧਰਨੇ ਦੇ ਵਿੱਚ ਜਾ ਕੇ ਸ਼ਾਮਲ ਨਹੀਂ ਹੋਵਾਂਗੇ, ਕਿਉਂਕਿ ਬਾਅਦ ਦੇ ਵਿੱਚ ਕਹਿੰਦੇ ਇਲਜ਼ਾਮ ਸਾਡੇ ਉੱਤੇ ਲੱਗ ਜਾਣਗੇ ਕਿ ਇਹਨਾਂ ਨੇ ਹੁਲੀਆ ਵਿਗਾੜ ਦਿੱਤਾ। ਤਾਂ ਇੱਕ ਤਰੀਕੇ ਦੇ ਨਾਲ ਉਹਨਾਂ ਨੇ ਇਸ ਧਰਨੇ ਨੂੰ ਇਹ ਦੱਸਿਆ ਕਿ ਇਸ ਦਾ ਹੁਲੀਆ ਵਿਗੜਿਆ ਹੋਇਆ ਕਹਿੰਦੇ। ਔਰ ਕਿਤੇ ਨਾ ਕਿਤੇ ਜੋ ਅੱਜ ਇਹ ਤਸਵੀਰ ਹੈ, ਇਹ ਬਿਆਨ ਇਹ ਵੀ ਕਰ ਰਹੀ ਹੈ ਕਿ ਇਹ ਲੋਕ ਹੁਣ ਇੰਤਜ਼ਾਰ ਸਿਰਫ ਇਸੀ ਚੀਜ਼ ਦਾ ਕਰ ਰਹੇ ਨੇ ਕਿ ਇਹ ਹੁਲੀਆ ਹੋਰ ਨਾ ਵਿਗੜੇ, ਇਹ ਇਹ ਹੁਲੀਆ ਜਿਹੜਾ ਹੈ ਇਹ ਬਰਕਰਾਰ ਰਹੇ, ਕਿਉਂਕਿ ਦੇਖੋ ਅੰਦੋਲਨ ਹਮੇਸ਼ਾ ਉਹੀ ਜਿੱਤੇ ਜਾਂਦੇ ਨੇ ਜਿਹੜੇ ਸ਼ਾਂਤਮਈ ਤਰੀਕੇ ਨਾਲ ਚੱਲਣ। ਸਰਕਾਰਾਂ ਜ਼ਰੂਰ ਇਹ ਕੋਸ਼ਿਸ਼ਾਂ ਕਰਦੀਆਂ ਨੇ ਕਿ ਅੰਦੋਲਨਾਂ ਨੂੰ ਤਾਰਪੀਡੋ ਕਰ ਦਿੱਤਾ ਜਾਵੇ, ਅੰਦੋਲਨਾਂ ਦੇ ਵਿੱਚ ਫੁੱਟ ਪਾ ਦਿੱਤੀ ਜਾਵੇ। ਜੇ ਅਸੀਂ ਦਿੱਲੀ ਦਾ ਮੋਰਚੇ ਦਾ ਜ਼ਿਕਰ ਕਰਦੇ ਹਾਂ ਤਾਂ ਦਿੱਲੀ ਦਾ ਮੋਰਚੇ ਦਾ ਜ਼ਿਕਰ ਜਦੋਂ ਆਪਾਂ ਕਰਦੇ ਹਾਂ, ਉਸ ਦੀ ਜਿੱਤ ਕਿਉਂ ਹਾਸਲ ਹੋਈ ਹੈ? ਕਿਉਂਕਿ ਉਸ ਦੇ ਵਿੱਚ ਅਨੁਸ਼ਾਸਨ ਜ਼ਰੂਰ ਰਿਹਾ। ਹਾਲਾਂਕਿ ਲੱਖਾਂ ਕੋਸ਼ਿਸ਼ਾਂ ਹੋਈਆਂ ਟਾਰਪੀਡੋ ਕਰਨ ਦੀਆਂ, ਵੰਡੀਆਂ ਪਾਉਣ ਦੀਆਂ, ਆਪਸ ਦੇ ਵਿੱਚ ਕਿਸਾਨ ਜਥੇਬੰਦੀਆਂ ਨੂੰ ਪਾੜਨ ਦੀਆਂ, ਪਰ ਅਨੁਸ਼ਾਸਨ ਜ਼ਰੂਰ ਸੀਗਾ। ਲੋਕ ਇਹੀ ਗੱਲ ਕਹਿ ਰਹੇ ਸੀ, ਅਸੀਂ ਇੱਥੋਂ ਦੀ ਉਦੋਂ ਹੀ ਹਿੱਲਾਂਗੇ ਜਦੋਂ ਐਮਐਸਪੀ ਕਾਨੂੰਨ ਦਿੱਤਾ ਜਾਊਗਾ ਜਾਂ ਫਿਰ ਜਦੋਂ ਖੇਤੀ ਕਾਨੂੰਨ ਰੱਦ ਹੋਣਗੇ। ਹਾਲਾਂਕਿ ਨੈਗੋਸ਼ੀਏਸ਼ਨਾਂ ਹੋਈਆਂ, ਉਹ ਗੱਲ ਵੱਖਰੀ ਸੀ। ਇੱਥੇ ਦੋ ਜਥੇਬੰਦੀਆਂ ਸੀਗੀਆਂ, ਦੋ ਜਥੇਬੰਦੀਆਂ ਦੇ ਨਾਲ ਗੱਲਬਾਤ ਕਰਨੀ, ਨੈਗੋਸ਼ੀਏਸ਼ਨਸ ਕਰਨੀਆਂ, ਔਰ ਜਦੋਂ ਕਾਲ ਦਿੱਤੀ
ਮੇਨ ਦੋ ਸੀ, ਪੰਜ ਚਾਰ ਹੈਗੀਆਂ ਸੀ, ਬਾਕੀ ਤਾਂ ਮੇਨ ਦੋ ਜਥੇਬੰਦੀਆਂ ਜਿਹੜੀ ਭਾਵੇਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੋ ਗਈ ਪੰਧੇਰ ਹੋਣਾ ਵਾਲੀ, ਔਰ ਉਸ ਦੇ ਨਾਲ ਸਿੱਧੂਪੁਰ ਵਾਲੇ ਹੋ ਗਏ, ਡੱਲੇਵਾਲ ਹੋਣੀ, ਸਰਜੀਤ ਫੁੱਲ ਹੁਣਾਂ ਦੀ ਕ੍ਰਾਂਤੀਕਾਰੀ ਜਥੇਬੰਦੀ, ਮਨਜੀਤ ਰਾਏ ਹੁਣੀ ਦੁਆਬੇ ਵਾਲੇ ਆਏ ਹੋਏ ਆ, ਜਾਂ ਉਧਰੋਂ ਬਲਵੰਤ ਸਿੰਘ ਬਹਿਰਾਮ ਕੇ। ਪਰ ਉਹ ਕਾਡਰ ਦੇਖਣਾ ਪਊਗਾ। ਦੋ ਤਿੰਨ ਮੇਨ ਜਥੇਬੰਦੀਆਂ ਜਿਨ੍ਹਾਂ ਦੇ ਨਾਲ ਕਾਡਰ ਹੈਗਾ, ਹਰਿਆਣੇ ਵਾਲਿਆਂ ਦੇ ਨਾਲ ਕਾਡਰ ਠੀਕ ਠਾਕ ਹੈਗਾ, ਅੰਬਾਲੇ ਵਾਲੇ ਮੁੰਡੇ, ਅੰਬਾਲੇ ਦੇ ਲੋਕ ਹੈਗੇ ਆ ਨਾਲ, ਪਰ ਉਹ ਲੋਕ ਉਸ ਤਰੀਕੇ ਨਾਲ ਆ ਨਹੀਂ ਪਾਏ ਕਿਉਂਕਿ ਟਰੈਕਟਰ ਨਹੀਂ ਆਉਣ ਦਿੱਤੇ, ਉਹਨਾਂ ਨੂੰ ਰੋਕ ਲਿਆ ਗਿਆ ਰਾਹਾਂ ਦੇ ਵਿੱਚ ਹੀ। ਕੱਲ ਤਾਂ ਹੱਦ ਹੀ ਕਰਤੀ ਪਰਸੋਂ ਖਨੌਰੀ ਤੇ, ਉਹ ਤੋਂ ਵੀ ਸ਼ਾਇਦ ਲੋਕ ਪਤਾ ਨਹੀਂ, ਹਾਲਾਂਕਿ ਡਰੇ ਨਹੀਂ, ਉਦਾਸ ਜ਼ਰੂਰ ਆ ਲੋਕ ਵੀ। ਇਸ
ਪੰਜਾਬ ਦੇ ਲੋਕ ਡਰਦੇ ਤਾਂ ਹੈ ਨਹੀਂ। ਮੈਂ ਇੱਕ ਗੱਲ ਇਹ ਵੀ ਜ਼ਰੂਰ ਕਹਾਂ ਕਿ ਹਾਂ, ਡਰ ਨਹੀਂ ਹੋਊਗਾ ਇਹਨਾਂ ਦੇ ਮਨਾਂ ਦੇ ਵਿੱਚ। ਇਹ ਇੱਕ ਸਿਆਣਪ ਵੀ ਆਪਾਂ ਕਵਾਂਗੇ ਕਿ ਲੋਕ ਸਿਆਣਪ ਵੀ ਵਰਤ ਰਹੇ ਨੇ ਕਿ ਕਿਉਂ ਯਾਰ ਅਸੀਂ ਆਪਣਾ ਨੁਕਸਾਨ ਕਰੀ ਜਾਈਏ।
ਇਸ ਚੀਜ਼ ਨੂੰ ਲੈ ਕੇ ਗਗਨ ਉਦਾਸੀ ਹੈ ਬਈ ਇੱਕ ਤਾਂ ਚਲੋ ਜਾਨ ਗਈ ਨੌਜਵਾਨ ਦੀ, ਉਹ ਕਹਿੰਦੇ ਸੰਘਰਸ਼ ਦੇ ਲੇਖੇ ਲੱਗ ਗਈ ਜਾਨ, ਪਰ ਉਸ ਸੰਘਰਸ਼ ਸਿਰੇ ਕਿਵੇਂ ਲੱਗਣਾ, ਕਿਵੇਂ ਲਾਉਣਾ, ਉਹਦੀ ਅਗਲੀ ਸਟ੍ਰੈਟਜੀ ਕੀ ਹੈ, ਤਾਂ ਉਹ ਸਭ ਤੋਂ ਅਹਿਮ ਚੀਜ਼ ਉਹ ਆ ਵੀ ਜਿਹਦੇ ਅਸੀਂ ਨਾਲ ਚੱਲ ਰਹੇ ਹਾਂ ਉਹ ਕਿਸੇ ਹੱਦ ਤੇ ਸਮਝੌਤਾ ਤਾਂ ਨਹੀਂ ਕਰ ਜੂਗਾ ਜਾ ਕੇ, ਲੋਕਾਂ ਦੇ ਮਨ 'ਚ ਇਹ ਵੀ ਆ। ਫਿਰ ਦੂਜੀ ਗੱਲ ਉਦਾਸੀ ਇਸ ਚੀਜ਼ ਦੀ ਆ ਵੀ ਜਿਨ੍ਹਾਂ ਤੇ ਅਸੀਂ ਆ ਮਾਣ ਨਾਲ ਕਹਿੰਦੇ ਯਾਰ ਆਹ ਤਾਂ ਸਾਡੇ ਦੇਸ਼ ਦੇ ਰਾਖੇ ਆ, ਵੀ ਸਾਡੇ ਸਭ ਤੋਂ ਵੱਧ ਦੇਖੋ ਕੁਰਬਾਨੀਆਂ ਦੇਸ਼ ਵਾਸਤੇ ਪੰਜਾਬ ਦੀਆਂ, ਬਾਰਡਰਾਂ ਤੇ ਪੰਜਾਬ ਵਾਲੇ ਆ ਕੇ ਬੈਠੇ ਆ, ਉਹ ਜੰਮੂ ਕਸ਼ਮੀਰ ਬਾਰਡਰ ਤੇ ਖੜੇ ਆ, ਰੋਜ਼ ਦਿਹਾੜੀ ਦੀਆਂ ਇੱਕ ਦੋ ਇੱਕ ਦੋ ਲਾਸ਼ਾਂ ਆਉਂਦੀਆਂ ਪੰਜਾਬ ਦੇ ਪੰਜਾਬ ਦੇ ਮੁੰਡਿਆਂ ਦੀਆਂ ਬਾਰਡਰਾਂ ਤੋਂ, ਕਦੇ ਕਿਤੇ ਗੋਲੀਆਂ ਵੱਜ ਗਈਆਂ, ਕਦੇ ਕਿਤੇ ਕੁਝ ਹੋ ਗਿਆ ਫੋਰਸ ਆਰਮਡ ਫੋਰਸ ਫੋਰਸ ਦੇ ਜਵਾਨਾਂ ਨੂੰ। ਪਰ ਕਹਿੰਦੇ ਜਦੋਂ ਸਾਡੇ ਸੂਏ ਮਾਰੇ ਗਏ ਨਾ ਟਾਇਰਾਂ ਦੇ ਵਿੱਚ ਟਰੈਕਟਰਾਂ ਦੇ, ਜਾਂ ਹਾਰਸ ਪਾਈਪਾਂ ਜਿਹੜੀਆਂ ਅੱਗਿਓਂ ਪਾੜਤੀਆਂ, ਵਿੱਚ ਮਿੱਟੀ ਪਾਤੀ, ਖੰਡ ਪਾਤੀ ਥੋੜ੍ਹੀ ਬਹੁਤ ਕਹਿੰਦੇ ਉਹਦੇ ਵਿੱਚ, ਤਾਂ ਕਿ ਟਰੈਕਟਰ ਸਟਾਰਟ ਨਾ ਹੋਵੇ ਔਰ ਉਹਦੀ ਟੈਂਕੀ ਪੂਰੀ ਵਾਸ਼ ਕਰਨੀ ਪਵੇ ਜਾਂ ਅੰਦਰ ਇੰਜਣ ਦੁਬਾਰਾ ਕਰਾਉਣਾ ਪਵੇ, ਸਰਵਿਸ ਹੀ ਕਰਾਉਣੀ ਪੈ ਜੇ ਟਰੈਕਟਰਾਂ ਦੀ। ਤਾਂ ਕਹਿੰਦੇ ਆਹ ਹਾਲਤਾਂ ਦੇਖੀਆਂ, ਉਹ ਦੇਖ ਕੇ ਮਨ
ਸੌ ਤੋਂ ਵੱਧ ਟਰੈਕਟਰ ਨੁਕਸਾਨੇ ਗਏ ਨੇ, ਸੌ ਤੋਂ ਵੱਧ ਗੱਡੀਆਂ ਭੰਨਤੀਆਂ, ਟਰੈਕਟਰ ਨੁਕਸਾਨੇ ਗਏ।
ਗੱਡੀਆਂ ਭੰਨਤੀਆਂ।
ਔਰ ਜਿਵੇਂ ਜ਼ਿਕਰ ਤੁਸੀਂ ਕਰ ਰਹੇ ਸੀ ਕਿ ਸ਼ਾਇਦ ਇਹ ਇਹਨਾਂ ਨੂੰ ਵੱਲੋਂ ਕੋਸ਼ਿਸ਼ ਹੋਵੇਗੀ ਕਿ ਇਹ ਡਰ ਜਾਣਗੇ। ਮੈਂ ਉਹੀ ਜਿਵੇਂ ਤੁਹਾਡਾ ਤੁਸੀਂ ਵੀ ਜ਼ਿਕਰ ਕੀਤਾ ਕਿ ਸਭ ਤੋਂ ਵੱਧ ਸ਼ਹੀਦੀਆਂ ਸਾਡੀਆਂ, ਅਸੀਂ ਤਾਂ ਸਰਹੱਦਾਂ ਦੇ ਉੱਤੇ ਦੇਸ਼ ਦੀ ਰਾਖੀ ਕਰਨ ਵੇਲੇ ਨਹੀਂ ਡਰਦੇ। ਸਾਨੂੰ ਪਤਾ ਹੈ ਇੱਥੋਂ ਦੀ ਜਿਹੜਾ ਵੀ ਜਵਾਨ ਵਰਦੀ ਪਾਉਂਦਾ ਤਾਂ ਉਸ ਨੂੰ ਇਹ ਪਤਾ ਹੁੰਦਾ ਕਿ ਸ਼ਾਇਦ ਉਸ ਦੀ ਲਾਸ਼ ਕਦੀ ਨਾ ਕਦੀ ਤਿਰੰਗੇ ਦੇ ਵਿੱਚ ਲਿਪਟ ਕੇ ਆਊਗੀ ਆਊਗੀ, ਜੇ ਰੱਬ ਨੇ ਚਾਹਾ ਤਾਂ ਲੰਬੀ ਉਮਰ ਰਹੂਗੀ, ਉਹ ਰਿਟਾਇਰ ਹੋ ਕੇ ਆ ਜਾਊਗਾ, ਪਰ ਤਿਆਰ ਤਾਂ ਇੱਥੋਂ ਦੀ ਮਾਵਾਂ ਉਸੇ ਤਰੀਕੇ ਨਾਲ ਤਿਆਰ ਕਰਕੇ ਭੇਜਦੀਆਂ ਨੇ। ਜਿਗਰਾ ਮਾਵਾਂ ਦਾ ਸਾਡੀਆਂ ਦਾ, ਇਹ ਇਹ ਘਰਦਿਆਂ ਦਾ, ਮਾਪਿਆਂ ਦਾ ਜਿਗਰਾ ਇਹ। ਔਰ ਜਦੋਂ ਉਹ ਉਸ ਸਰਹੱਦ ਦੇ ਉੱਤੇ ਜਾਣ ਦੇ ਵਾਸਤੇ ਨਹੀਂ ਡਰਦੇ ਤਾਂ ਤੁਸੀਂ ਉਹਨਾਂ ਨੂੰ ਕਿਉਂ ਇੱਥੇ ਡਰਾ ਰਹੇ ਹੋ? ਉਹਨਾਂ ਨੂੰ ਇੱਥੇ ਤੁਸੀਂ ਧਮਕਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਇੱਥੇ ਤੁਸੀਂ ਉਹਨਾਂ ਨੂੰ ਇਸ ਤਰੀਕੇ ਦਾ ਵਤੀਰਾ ਕਰ ਰਹੇ ਹੋ। ਔਰ ਇੰਨਾ ਹੀ ਨਹੀਂ ਬਾਈ, ਇਹ ਮਾਹੌਲ ਨੂੰ ਨੈਸ਼ਨਲ ਮੀਡੀਆ ਐਵੇਂ ਕਰ ਰਿਹਾ ਹੈ ਸ਼ੋਅ ਕਿ ਇਹ ਜੀ ਇੱਥੇ ਤਾਂ ਜੀ ਖਾਲਿਸਤਾਨੀ ਬੈਠੇ ਹੋਏ ਨੇ।
ਨੈਸ਼ਨਲ ਮੀਡੀਆ ਦੀ ਹੈਡਲਾਈਨ ਦੱਸਦਾ ਮੈਂ ਤੁਹਾਨੂੰ, ਮੈਂ ਚਲੋ ਚੈਨਲ ਦਾ ਨਾਂ ਕੀ ਲੈਣਾ, ਨੈਸ਼ਨਲ ਚੈਨਲ ਹੈ ਔਰ ਉਹ ਜ਼ਿਆਦਾਤਰ ਵਾਰ ਜ਼ੋਨ ਦੀਆਂ ਖਬਰਾਂ ਦਿਖਾਈ ਜਾਂਦਾ, ਇੱਧਰੋਂ ਫਲਾਨਾ ਗਾਜਾ ਪੱਟੀ ਤੇ ਹਮਲਾ, ਉਹ ਉਧਰੋਂ ਗੋਲੇ ਦਾਗੇ ਜਾਂਦੇ। ਮੈਂ ਇੱਥੋਂ ਕਵਰ ਕਰ ਰਿਹਾ ਸੀ, ਉਹ ਉਹਦਾ ਹੀ ਬਾਅਦ 'ਚ ਮੈਂ ਥੰਬਨੇਲ ਦੇਖਿਆ ਜਾਂ ਲਾ ਰੱਖਿਆ ਉਹਨਾਂ ਨੇ ਕਿ ਉਪਦਰਵੀਆਂ ਨੇ ਦੇਖੋ ਕੈਸੇ ਕੀਆ ਹੰਗਾਮਾ ਤੋਂ ਫਿਰ ਚਲਾਏ ਗੋਲੇ।
ਬਾਈ ਹੁਣ ਜਦੋਂ ਵਿਕਰਮ ਆਪਾਂ ਲੰਗਰ ਛਕ ਰਹੇ ਸੀਗੇ, ਜਿਹੜੇ ਮੁੰਡੇ ਆਪਣੇ ਨਾਲ ਖੜੇ ਹੋਏ ਸੀ, ਕੀ ਗੱਲ ਕਹਿ ਰਹੇ ਸੀ ਉਹ? ਬੜੀ ਸੋਹਣੀ ਉਹਨਾਂ ਨੇ ਗੱਲ ਕਹੀ। ਉਹ ਬਾਈ ਹੁਣੀ ਇਹੀ ਗੱਲ ਜ਼ਿਕਰ ਕਰ ਰਹੇ ਸੀ, ਕਹਿੰਦੇ ਕਿ ਜਿਹੜੇ ਨੈਸ਼ਨਲ ਮੀਡੀਆ ਵਾਲੇ ਨੇ ਇਹ ਆ ਕੇ ਵੀ ਉਹਨਾਂ ਨੂੰ ਫੜਦੇ ਨੇ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਕੁਝ ਪਤਾ ਨਹੀਂ ਹੁੰਦਾ। ਹੁਣ ਹੁਣ ਜਿਹੜੇ ਅਨਐਜੂਕੇਟਿਡ ਨੇ, ਜਿਹੜੇ ਕਿ ਵਿਚਾਰੇ ਪੜ੍ਹੇ ਹੀ ਕੁਝ ਹੈ ਨਹੀਂ ਹੈ, ਜਿਨ੍ਹਾਂ ਨੇ ਅੰਗੂਠਾ ਲਾਣਾ, ਥੋੜੇ ਜਿਹੇ ਲੋਕ ਉਹ ਜੇ ਉੱਥੇ ਖੜੇ ਹੋਏ ਨੇ, ਤੁਸੀਂ ਜਾ ਕੇ ਉਹਨਾਂ ਨੂੰ ਟਾਰਗੇਟ ਕਰਦੇ ਹੋ, ਉਹਨਾਂ ਤੋਂ ਤੁਸੀਂ
ਉਹਨਾਂ ਨੂੰ ਪਤਾ ਨਹੀਂ, ਉਹ ਦਸ ਪੰਦਰਾਂ ਬੰਦਿਆਂ ਨਾਲ ਗੱਲ ਕਰਦੇ ਆ, ਜਿਹੜੀ ਇੱਕ ਦੋ ਗੱਲ ਜ਼ਿਆਦਾ ਤੜਕਦੀ ਭੜਕਦੀ ਉਹਨਾਂ ਦੇ ਹਿਸਾਬ ਨਾਲ ਲੱਗਦੀ ਆ, ਉਹ ਚੱਕ ਕੇ ਚਲਾ ਦਿੰਦੇ ਆ, ਵਾਇਰਲ ਕਰਨ ਦੇ। ਫਿਰ ਉਹਨਾਂ ਦੇ ਕੋਲੇ ਸੈੱਲ ਬਹੁਤ ਤਕੜੇ ਆ, ਉਹਨਾਂ ਦਾ ਪੂਰਾ ਦਾ ਪੂਰਾ ਰੀਜ਼ਨ ਬਹੁਤ ਵੱਡਾ, ਹਿੰਦੀ ਬੈਲਟ ਬਹੁਤ ਵੱਡੀ ਆ, ਉਹ ਅੱਗੇ ਦੇ ਅੱਗੇ ਪੂਰਾ ਸਪਰੈਡ ਕਰਦੇ ਆ, ਅੱਗੇ ਦੀ ਅੱਗੇ ਸ਼ੇਅਰ ਕਰਦੇ ਆ ਉਸ ਚੀਜ਼ ਨੂੰ।
ਕਿ ਇੱਥੇ ਇਕੱਲੇ ਕਿਸਾਨ ਹੀ ਆਏ ਹੋਏ ਨੇ ਜਾਂ ਇਹਨਾਂ ਦੇ ਵਿੱਚ ਵੀ ਘੁਸਪੈਠੀਏ ਬਹੁਤ ਸਾਰੇ ਹੁੰਦੇ ਨੇ, ਕੋਈ ਆ ਕੇ ਕੋਈ ਬਿਆਨਬਾਜ਼ੀਆਂ ਕਰ ਜਾਂਦਾ, ਕੋਈ ਕੀ ਬੋਲ ਜਾਂਦਾ, ਕੋਈ ਕੀ ਕਰ ਜਾਂਦਾ। ਦੇਖੋ ਜਦੋਂ ਲੋਕ ਇੱਥੇ ਪਹੁੰਚਦੇ ਨੇ ਤਾਂ ਇਹ ਮੀਡੀਆ ਨੂੰ ਵੀ ਚਾਹੀਦਾ ਹੁੰਦਾ ਕਿ ਅਸੀਂ ਉਸੇ ਬੰਦੇ ਨਾਲ ਗੱਲਬਾਤ ਕਰੀਏ ਜਿਹੜਾ ਲੱਗੇ ਕਿ ਸਾਨੂੰ ਕਿ ਹਾਂ ਇਸ ਦੇ ਕੋਲ ਫੈਕਟਸ ਹੋਣਗੇ। ਤੁਸੀਂ ਉਹਨੂੰ ਹੀ ਪੁੱਛੋ ਜਾ ਕੇ ਨਾ ਕਿ ਹਾਂ ਤੁਹਾਡੀ ਕੀ ਮੰਗਾਂ ਨੇ, ਕੀ ਨਹੀਂ। ਹੁਣ ਅਣਜਾਣ ਬੰਦੇ ਨੂੰ ਤੁਸੀਂ ਪੁੱਛਣ ਲੱਗ ਜਾਂਦੇ ਹੋ, ਉਹ ਪ੍ਰੈਜ਼ੈਂਟ ਕਰਨ ਲੱਗ ਜਾਂਦੇ ਹੋ, ਫਿਰ ਉਹ ਮਾਹੌਲ ਖਰਾਬ ਕਰਦੇ ਨੇ।
ਏਜੰਡਾ ਹੀ ਉਹਨਾਂ ਦਾ ਤਾਂ ਗਗਨ ਏਜੰਡਾ ਹੀ ਇਹੀ ਆ, ਜਿਵੇਂ ਵੀ ਚਲੋ ਹਰ ਬੰਦੇ ਦਾ ਏਜੰਡਾ ਹੁੰਦਾ ਵੀ ਕੌਣ ਕੀ ਕਰਨਾ, ਉਹਨਾਂ ਨੂੰ ਤਾਂ ਏਜੰਡਾ ਵਿਚਾਰਿਆਂ ਨੂੰ ਫਿਕਸ ਕਰਕੇ ਭੇਜਿਆ ਵੀ ਮਿੱਤਰੋ ਆਹ ਚੱਕ ਦਿਓ ਫੱਟੇ, ਜਾ ਕੇ ਬਣਾ ਦਿਓ ਅੰਦੋਲਨ ਦੀ ਰੇਲ। ਉਹ ਆਪਾਂ delhi ਧਰਨੇ ਵੇਲੇ ਵੀ ਦੇਖਦੇ ਰਹੇ ਹਾਂ, ਫੜਦੇ ਰਹੇ। ਹੁਣ ਇਸੇ ਕਰਕੇ ਬਹੁਤ ਸਾਰੇ ਨਾਮੀ ਪੱਤਰਕਾਰਾਂ ਦਾ ਵੀ ਇੱਥੇ ਚਲੋ ਬਾਈਕਾਟ ਕੀਤਾ ਗਿਆ ਜਾਂ ਇੱਥੋਂ ਮੁੰਡਿਆਂ ਨੇ ਕੀਤਾ ਕਈ ਚੀਜ਼ਾਂ ਕਈ, ਹਾਲਾਂਕਿ ਉਹਨਾਂ 'ਚ ਵੀ ਸ਼ਰਾਰਤੀ ਲੋਕ ਆ ਗਏ। ਇੱਕ ਬੰਦਾ ਓਬੀ ਦੀ ਤਾਰ ਵੱਢ ਗਿਆ, ਉਹ ਕੋਈ ਪੰਜਾਬ ਦਾ ਕਹਿੰਦੇ ਕੋਈ ਬਲੌਗਰ ਆ ਇੱਧਰ ਦਾ, ਉਹ ਆ ਕੇ ਤਾਰ ਵੱਢ ਗਿਆ। ਕਿੰਨੀ ਘਟੀਆ ਹਰਕਤ ਆ। ਤੋਂ ਪੂਰੀ ਦੁਨੀਆ ਦੇ ਵਿੱਚ ਤੁਹਾਨੂੰ ਪਹੁੰਚਾ ਰਹੇ ਆ, ਫਿਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਕੌਣ ਕੀ ਕਰ ਰਿਹਾ। ਦੋ ਤਿੰਨ ਵੱਡੀਆਂ ਏਜੰਸੀਆਂ ਨੇ ਜਿਹੜੀਆਂ ਮੀਡੀਆ ਦੀਆਂ, ਜਿਹਨਾਂ ਪੂਰੀ ਬਾਕੀ ਚੈਨਲਾਂ ਨੇ ਉਹਨਾਂ ਨਾਲ ਕੰਟਰੈਕਟ ਆ ਵੀ ਉਹਨਾਂ ਤੋਂ ਫੁਟੇਜ ਲੈਂਦੇ ਆ, ਉਹਨਾਂ ਦੀਆਂ ਤਾਰਾਂ ਵੱਢ ਜਾਓਗੇ ਤੁਸੀਂ ਤਾਂ ਪੂਰੀ ਦੁਨੀਆ 'ਚ ਤੁਹਾਡੀ ਚੀਜ਼ ਜਾ ਰਹੀ ਹੈ, ਅਲ ਜਜ਼ੀਰਾ ਤੇ ਜਾ ਰਹੀ ਹੈ, ਉਹਨਾਂ ਦਾ ਪੀਟੀਆਈ ਨਾਲ ਵੱਖ-ਵੱਖ ਨਾਲ ਕੰਟਰੈਕਟ ਆ। ਪਰ ਇਹ ਲੋਕਾਂ ਨੂੰ ਵੀ ਸਮਝਾਉਣਾ ਪਊਗਾ, ਕਿਉਂਕਿ ਕੁਛ ਇੱਕ ਬਲੌਗਰ ਜੇ ਆ ਨਾ ਜਿਹੜੇ ਗਗਨ, ਉਹ ਆਪਦਾ ਵਿਊ ਲੈਣ ਦੇ ਚੱਕਰ ਦੇ ਵਿੱਚ ਉਹ ਕਰਦੇ ਰਹਿੰਦੇ ਆ ਕੁਛ ਨਾ ਕੁਛ ਪੁੱਠਾ ਸਿੱਧਾ ਡਰਾਮਾ ਇੱਥੇ
ਬਿਲਕੁਲ, ਫਿਰ ਮੈਂ ਉਹੀ ਕਹੂੰਗਾ ਕਿ ਕਿਉਂਕਿ ਦੇਖੋ ਆਹ ਵੀ ਇੱਕ ਸ਼ਾਂਤ ਤਸਵੀਰ ਹੈ, ਦੇਖੋ ਸਤਨਾਮ ਵਾਹਿਗੁਰੂ ਦਾ ਜਾਪ ਸ਼ੁਰੂ ਹੋ ਗਿਆ।
ਨਾ ਵਾਹਿਗੁਰੂ ਲੰਗਰ ਚੱਲ ਰਿਹਾ ਇੱਥੇ।
ਬਿਲਕੁਲ, ਤੇ ਅਸੀਂ ਵੀ ਚਾਹਾਂਗੇ ਕੋਈ ਚਰਚਾ ਹੋਰ ਵੀ ਕਰਨੀ ਸੀ ਪਰ ਜਾਪ ਸ਼ੁਰੂ ਹੋ ਗਿਆ ਤਾਂ ਚਰਚਾ ਨੂੰ ਇੱਥੇ ਹੀ ਖਤਮ ਕਰਦੇ ਹਾਂ। ਜਾਪ ਸ਼ੁਰੂ ਹੋਇਆ ਹੋਇਆ ਹੈ, ਸ਼ਾਂਤਮਈ ਤਰੀਕੇ ਨਾਲ ਅੱਜ ਲੋਕ ਬੈਠੇ ਹੋਏ ਨੇ, ਉਦਾਸ ਜ਼ਰੂਰ ਨੇ ਪਰ ਮਨ ਦੇ ਵਿੱਚ ਇਹੀ ਗੱਲ ਹੈ ਕਿ ਅਗਲੀ ਜੋ ਰੂਪਰੇਖਾ ਹੋਊਗੀ ਉਹ ਸਾਡੇ ਆਗੂ ਜੋ ਦੇਣਗੇ ਉਸੇ ਦੇ ਹਿਸਾਬ ਨਾਲ ਹੀ ਅਸੀਂ ਅੱਗੇ ਆਪਣੀ ਕਾਰਵਾਈ ਕਰਾਂਗੇ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro punjab TV.